ਸਿਰਫ ਇਨਸਾਨ ਹੀ ਹੈ ਜੋ ਮੌਤ ਤੋਂ ਡਰਦਾ ਹੈ। ਇਹੀ ਖਾਸੀਅਤ ਹੈ ਸਾਡੇ ਵਿੱਚ ਤੇ ਹੋਰ ਕੀੜਿਆਂ ਮਕੌੜਿਆਂ ਵਿੱਚ ਜੋ ਨਹੀਂ ਹੈ। ਆਯੁਰਵੇਦ ਅਨੁਸਾਰ ਇਨਸਾਨ ਦੀ ਉਮਰ 120 ਸਾਲ ਹੈ। ਕਿਉਂਕਿ ਸਰੀਰ ਨਾਸ਼ਵਾਨ ਹੈ, ਇਸ ਲਈ ਬਹੁਤ ਸਾਰੇ ਲੋਕ ਇਸ ਬਾਰੇ ਸੋਚਣ ਤੋਂ ਵੀ ਡਰਦੇ ਨੇ ਜਾਂ ਇਸ ਬਾਰੇ ਗੱਲ ਵੀ ਨਹੀਂ ਕਰਨਾ ਚਾਹੁੰਦੇ। ਅੱਜ 120 ਸਾਲ ਦੀ ਉਮਰ ਦੀ ਕਲਪਨਾ ਕਰਨੀ ਸਵਰਗ ਜਾਂ ਕਿਸੇ ਹੋਰ ਧਰਤੀ ਦੀ ਗੱਲ ਲੱਗਦੀ ਹੈ। ਲੰਬੀ ਉਮਰ ਲਈ ਬਹੁਤ ਢੰਗ ਤਰੀਕੇ ਦੱਸੇ ਜਾਂਦੇ ਨੇ ਜਾਂ ਤੰਦਰੁਸਤ ਜ਼ਿੰਦਗੀ ਲਈ ਮਹਿੰਗੇ ਜਿਮ ਮੈਂਬਰਸ਼ਿਪ, ਦਵਾਈਆਂ, ਡਾਈਟ ਪਲਾਨ, ਖਰਬਾਂ ਰੁਪਏ ਖਰਚੇ ਵੀ ਜਾਂਦੇ ਨੇ, ਪਰ ਸੱਚ ਇਹੀ ਹੈ ਕਿ ਨਤੀਜੇ ਨਕਾਰਾਤਮਕ ਹੀ ਨੇ। ਸਵਾਲ ਇਹ ਹੈ ਕਿ ਤੁਹਾਡਾ ਸਰੀਰ ਕਿੰਨੇ ਸਾਲ ਸਾਥ ਦੇਵੇਗਾ? ਕੀ ਤੁਸੀਂ ਇਸ ਲਈ ਕੁਝ ਕਰ ਵੀ ਸਕਦੇ ਹੋ? ਜਾਂ ਦੁਨੀਆ ਦੀ 8 ਅਰਬ ਆਬਾਦੀ ਵਿੱਚੋਂ 2/3 ਲੋਕ ਬਿਮਾਰੀਆਂ ਨਾਲ ਹੀ ਮਰ ਜਾਣਗੇ, ਜੋ ਮੌਜੂਦਾ ਹਾਲਾਤ ਨੇ ਸਿਹਤ ਦੇ? ਦੁਨੀਆ ਦੇ ਸਭ ਤੋਂ ਵਿਕਸਿਤ ਦੇਸ਼ਾਂ ਦੀ ਵੀ ਐਵਰੇਜ ਉਮਰ ਘਟ ਰਹੀ ਹੈ। ਕੀ ਸਾਡਾ ਤਰੀਕਾ ਗਲਤ ਹੈ? ਸਾਨੂੰ ਲੰਬਾ ਤੇ ਤੰਦਰੁਸਤ ਜੀਵਨ ਜੀਣ ਲਈ ਕੀ ਬਦਲਾਅ ਲਿਆਉਣੇ ਚਾਹੀਦੇ ਨੇ? ਇਸ ਵੀਡੀਓ ਵਿੱਚ ਇਸ ਬਾਰੇ ਗੱਲ ਕਰਾਂਗੇ। ਹੈਲੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮਿਲਟ ਮੰਤਰਾ YouTube channel ਤੇ ਤੁਹਾਡਾ ਸਵਾਗਤ ਹੈ। ਲੰਬੀ ਉਮਰ ਦਾ ਰਾਜ ਕਿਸੇ ਮੈਡੀਕਲ ਲੈਬੋਰੇਟਰੀ ਵਿੱਚ ਮਿਲ ਸਕਦਾ ਹੁੰਦਾ ਤਾਂ ਵਿਕਸਿਤ ਦੇਸ਼ ਇਹ ਬਾਜੀ ਬਹੁਤ ਪਹਿਲਾਂ ਮਾਰ ਲੈਂਦੇ। ਲੰਬੀ ਉਮਰ ਦੇ ਕੁਝ ਹੋਰ ਰਾਜ ਨੇ ਜਿਹੜੇ ਫੋਲਣੇ ਪੈਣਗੇ। ਦੁਨੀਆ ਵਿੱਚ 5 ਇਹੋ ਜਿਹੀਆਂ ਥਾਵਾਂ ਅੱਜ ਵੀ ਨੇ ਜਿੱਥੇ ਲੋਕੀ ਐਵਰੇਜ ਉਮਰ 100 ਸਾਲ ਜਿਉਂਦੇ ਨੇ। ਇਹ 5 ਥਾਵਾਂ ਨੂੰ blue zone ਕਹਿੰਦੇ ਨੇ। ਇਹ ਦੁਨੀਆ ਦੇ ਵੱਖੋ ਵੱਖਰੇ ਕੋਨਿਆਂ ਵਿੱਚ, ਕੋਈ ਪਹਾੜੀ ਇਲਾਕਿਆਂ ਵਿੱਚ ਨੇ, ਕੋਈ ਬਿਲਕੁਲ ਸ਼ਹਿਰੀ ਇਲਾਕਿਆਂ ਵਿੱਚ ਨੇ ਜਾਂ ਸਮੁੰਦਰ ਦੇ ਕੰਢੇ ਨੇ। ਇਹਨਾਂ ਵਿੱਚ ਇੱਕ ਖਾਸ ਤੇ ਸਾਂਝੀ ਗੱਲ ਇਹ ਹੈ ਕਿ ਇਹਨਾਂ ਇਲਾਕਿਆਂ ਦੇ ਵਾਸੀ ਬਿਨਾਂ ਕੋਸ਼ਿਸ਼ ਕੀਤਿਆਂ ਖੁਸ਼ਹਾਲ ਤੇ ਸਕਾਰਾਤਮਕ 100 ਸਾਲ ਦੀ ਉਮਰ ਤੱਕ ਜਿਉਂਦੇ ਨੇ। ਡੈਨ ਬਰੂਟਨਰ ਇੱਕ ਮਸ਼ਹੂਰ ਲੇਖਕ ਤੇ ਐਕਸਪਲੋਰਰ, ਜਿਸ ਨੂੰ ਤੁਸੀਂ ਪੰਜਾਬੀ ਵਿੱਚ ਘੁੰਮੱਕੜ ਜਾਂ ਖੋਜੀ ਵੀ ਕਹਿ ਸਕਦੇ ਹੋ। ਡੈਨ ਨੇ ਲਗਭਗ 20 ਸਾਲ ਉਹਨਾਂ ਲੋਕਾਂ ਤੇ ਖੋਜ ਕੀਤੀ ਜਿਹੜੇ blue zone ਵਿੱਚ ਰਹਿੰਦੇ ਨੇ। ਉਹ ਖੁਦ ਵੀ ਅਮਰੀਕਾ ਦੇ ਵਿੱਚ blue zone ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹਾਲ ਹੀ ਵਿੱਚ ਉਹਨਾਂ ਨੇ ਇਸ ਖੋਜ ਤੇ ਇੱਕ ਡਾਕੂਮੈਂਟਰੀ ਵੀ ਬਣਾਈ ਹੈ ਜੋ ਕਿ ਲਿਵ 200 ਨਾਮ ਨਾਲ ਨੈਟਫਲਿਕਸ ਤੇ ਤੁਸੀਂ ਵੀ ਦੇਖ ਸਕਦੇ ਹੋ। ਉਸ ਦੀਆਂ 4 ਐਪੀਸੋਡਸ ਨੇ, ਲਗਭਗ 3 ਘੰਟੇ ਦੀ ਡਾਕੂਮੈਂਟਰੀ ਹੈ। ਇਸ ਵੀਡੀਓ ਨੂੰ ਉਸ ਡਾਕੂਮੈਂਟਰੀ ਦਾ ਪੰਜਾਬੀ ਵਿੱਚ ਸੰਖੇਪ ਵਿੱਚ ਅਨੁਵਾਦ ਵੀ ਕਹਿ ਸਕਦੇ ਹੋ। ਜਿੱਥੇ ਮੇਰੀ ਕੋਈ ਵਿਸ਼ੇਸ਼ ਟਿੱਪਣੀ ਹੋਵੇਗੀ ਉਹ ਤੁਹਾਨੂੰ ਪਤਾ ਲੱਗ ਹੀ ਜਾਣਾ ਹੈ। ਪਹਿਲੀ ਉਮਰ ਵਿੱਚ ਜਿਸ ਵਿੱਚ ਲੋਕੀ ਕਾਲਜ ਜਾਂਦੇ ਨੇ, ਉਦੋਂ ਡੈਨ ਆਪਣੀ ਬਾਈਸਾਈਕਲ ਨਾਲ ਦੁਨੀਆ ਦੇ 5 ਮਹਾਂਦੀਪਾਂ ਵਿੱਚ ਘੁੰਮ ਕੇ ਵਰਲਡ ਰਿਕਾਰਡ ਬਣਾ ਰਿਹਾ ਸੀ। Guinness Book of World Record ਵਿੱਚ ਆਪਣਾ ਨਾਮ ਦਰਜ ਕਰਵਾ ਰਿਹਾ ਸੀ ਤੇ ਕੁਝ ਹੋਰ ਵੱਡਾ ਕਰਨ ਦੀ ਭਾਲ ਵਿੱਚ ਲੱਗਿਆ ਹੋਇਆ ਸੀ। ਇੱਕ ਦਿਨ ਡੈਨ ਨੇ ਦੇਖਿਆ ਇੱਕ ਅਖਬਾਰ ਵਿੱਚ ਜਾਪਾਨੀ ਸ਼ਹਿਰ ਓਕੀਨਾਵਾ ਬਾਰੇ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਰਿਪੋਰਟ ਸੀ ਕਿ ਦੁਨੀਆ ਵਿੱਚ ਸਭ ਤੋਂ ਲੰਬੀ ਉਮਰ ਜਿਉਣ ਵਾਲੇ ਇਸ ਸ਼ਹਿਰ ਦੇ ਵਸਨੀਕ ਨੇ। ਡੈਨ ਨੂੰ ਜਗਿਆਸਾ ਹੋਈ। ਡੈਨ ਦੀ ਖੋਜ ਸ਼ੁਰੂ ਹੋ ਗਈ। ਲੰਬੀ ਉਮਰ ਦਾ ਰਾਜ਼ ਜਾਣਨ ਲਈ ਡੈਨ ਨੇ 20 ਸਾਲ ਲਗਾਏ। ਦੁਨੀਆ ਦੇ ਪੰਜੇ blue zone ਜਾ ਕੇ ਉਸਨੇ ਲੋਕਾਂ ਨੂੰ ਮਿਲ ਕੇ ਉਹਨਾਂ ਨਾਲ ਰਹਿ ਕੇ ਦੇਖਿਆ। ਉਹਨਾਂ 20 ਸਾਲਾਂ ਵਿੱਚ ਜੋ ਦੇਖਿਆ, ਸੋਚਿਆ, ਸਮਝਿਆ ਜਾਂ ਬੁੱਝਿਆ, ਉਸ ਨੂੰ ਦੁਨੀਆ ਦੇ 5 ਵੱਖ-ਵੱਖ ਹਿੱਸਿਆਂ ਵਿੱਚ blue zone ਵਿੱਚ, ਜਿਵੇਂ Okinawa Japan, Sardinia Italy, Loma Linda California United States, Ikaria Greece, Nicoya Costa Rica Greece ਸ਼ਹਿਰਾਂ ਨੂੰ ਡੈਨ ਨੇ ਇਹਨਾਂ ਦੇ ਜੀਵਨ ਤੇ ਖਾਸ ਤੌਰ ਤੇ 4 ਪੱਖਾਂ ਦੇ ਆਧਾਰ ਤੇ ਇਸ ਤਰ੍ਹਾਂ ਵੰਡਿਆ: ਪੌਣ ਪਾਣੀ ਜਾਂ ਵਾਤਾਵਰਣ, ਰਹਿਣ ਸਹਿਣ, ਪਰਿਵਾਰਕ ਰਿਸ਼ਤੇ, ਸਿਹਤ ਸਹੂਲਤਾਂ ਜਾਂ ਖੁਰਾਕ, ਜਿਸ ਤੇ ਉਸਨੇ ਖਾਸ ਤਵੱਜੋ ਦਿੱਤੀ। ਸਭ ਤੋਂ ਪਹਿਲਾਂ ਆਪਾਂ ਪੌਣ ਪਾਣੀ ਦੀ ਗੱਲ ਕਰਦੇ ਹਾਂ। ਪੌਣ ਪਾਣੀ ਜਾਂ ਵਾਤਾਵਰਣ, ਜਿਸ ਸ਼ਹਿਰ ਤੋਂ ਡੈਨ ਨੇ ਖੋਜ ਸ਼ੁਰੂ ਕੀਤੀ ਉਹਨਾਂ ਵਿੱਚ ਓਕੀਨਾਵਾ ਜਾਪਾਨ, ਕੁਝ ਟਾਪੂਆਂ ਦਾ ਸਮੂਹ, ਰਤੀਲਾ ਗਰਮ ਇਲਾਕਾ, ਸਮੁੰਦਰ ਕਿਨਾਰਾ। ਓਕੀਨਾਵਾ ਵਿੱਚ ਲੰਬੀ ਉਮਰ ਜਿਉਣ ਵਾਲਿਆਂ ਦਾ ਦੁਨੀਆ ਦਾ ਸਭ ਤੋਂ ਵੱਡਾ ਨੰਬਰ ਹੈ ਤੇ ਡਾਇਬੀਟੀਜ਼ ਦੇ ਮਰੀਜ਼ ਉਨੇ ਹੀ ਘੱਟ ਨੇ। ਵੱਡੀ ਉਮਰ ਵਿੱਚ ਭੁੱਲਣ ਦੀ ਸ਼ਕਤੀ ਨਾ ਬਰਾਬਰ ਹੈ। ਜਦੋਂ ਇੱਕ ਡਾਕਟਰ ਨੇ ਇਸ ਇਲਾਕੇ ਦਾ ਜ਼ਿਕਰ ਕੀਤਾ ਇੱਕ ਕਾਨਫਰੰਸ ਵਿੱਚ ਤਾਂ ਬਾਕੀ ਦੇ ਡਾਕਟਰਾਂ ਨੇ ਮੰਨਣ ਤੋਂ ਹੀ ਇਨਕਾਰ ਕਰ ਦਿੱਤਾ। ਸਰਡਨੀਆ ਵਿੱਚ ਇੱਕ ਪਿੰਡ ਨਹੀਂ, 6 ਪਿੰਡ ਨੇ ਜਿੱਥੇ ਐਵਰੇਜ ਉਮਰ 100 ਸਾਲ ਹੈ। ਜਦੋਂ ਖੋਜ ਸ਼ੁਰੂ ਹੋਈ ਤਾਂ ਨਕਸ਼ੇ ਤੇ ਨੀਲਾ ਨਿਸ਼ਾਨ ਬਣਾਇਆ ਜਾਣ ਲੱਗਿਆ ਤੇ ਜਦੋਂ ਇਹ 6 ਪਿੰਡਾਂ ਦਾ ਡਾਟਾ ਇਕੱਠਾ ਹੋ ਗਿਆ ਤਾਂ ਇਹ blue zone ਦੇ ਨਾਮ ਨਾਲ ਮਸ਼ਹੂਰ ਹੋਇਆ। ਡਾਕਟਰ ਜਿਨੀ ਪਿਕਸ ਨੇ ਸ਼ੁਰੂਆਤੀ ਖੋਜ ਵਿੱਚ ਜੋ ਸੋਚਿਆ ਕਿ ਉਹ ਉਚਾਈ ਜਾਂ ਪਹਾੜੀ ਇਲਾਕਿਆਂ ਨਾਲ ਜੁੜਿਆ ਸੰਗਮ ਹੈ, ਕਿਉਂਕਿ ਇਹ ਪਿੰਡ 700 ਮੀਟਰ ਦੀ ਉਚਾਈ ਤੋਂ ਉੱਪਰ ਵਸੇ ਹੋਏ ਨੇ, ਪਰ ਬਿਲਕੁਲ ਓਕੀਨਾਵਾ ਦੇ ਉਲਟ, ਓਕੀਨਾਵਾ ਇੱਕ ਰਤੀਲਾ ਸਮੁੰਦਰ ਦੇ ਕੰਢੇ। ਡਾਕਟਰ ਜੇਨੀ ਨੇ 100 ਸਾਲ ਦੇ ਲਗਭਗ 300 ਲੋਕਾਂ ਨਾਲ ਗੱਲਬਾਤ ਕੀਤੀ। ਇਹਨਾਂ 6 ਪਿੰਡਾਂ ਵਿੱਚ ਇਹ ਲੋਕੀ ਕਿਉਂਕਿ ਪਹਾੜੀ ਇਲਾਕਿਆਂ ਵਿੱਚ ਰਹਿੰਦੇ ਨੇ, ਉੱਚੇ ਨੀਵੇਂ ਇਲਾਕਿਆਂ ਵਿੱਚ ਆਮ ਆਉਂਦੇ ਜਾਂਦੇ ਨੇ ਤੇ ਘਰ ਵੀ ਕਈ ਮੰਜ਼ਲੇ ਨੇ, ਇਸ ਕਰਕੇ ਇਹਨਾਂ ਨੂੰ ਦਿਲ ਨਾਲ ਜੁੜੀਆਂ ਬਿਮਾਰੀਆਂ ਘੱਟ ਹੁੰਦੀਆਂ ਨੇ। ਅਸੀਂ 4 ਵੀਲਰ 2 ਵੀਲਰਸ ਤੋਂ ਬਿਨਾਂ ਨਹੀਂ ਚੱਲਦੇ, ਪਰ ਇਹਨਾਂ ਦੋਵਾਂ ਏਰੀਆ ਵਿੱਚ ਲੋਕੀ ਪੈਦਲ ਆਮ ਤੁਰਦੇ ਨੇ। ਆਯੁਰਵੇਦ ਅਨੁਸਾਰ ਸਾਡਾ ਸਰੀਰ 19 ਕਿਲੋਮੀਟਰ ਹਰ ਰੋਜ਼ ਪੈਦਲ ਚੱਲਣ ਲਈ ਬਣਿਆ ਹੋਇਆ ਹੈ। ਜ਼ਿਆਦਾ ਤੁਰਨ ਨਾਲ ਤੰਦਰੁਸਤੀ, ਉਲਟਾ ਕਰਨ ਨਾਲ ਬਿਮਾਰੀਆਂ ਦਾ ਰਿਸਕ ਵੱਧ ਜਾਂਦਾ ਹੈ, ਜਿਸ ਦਾ ਅਰਥ ਡਾਇਬੀਟੀਜ਼ ਤੇ ਹਾਰਟ ਅਟੈਕ ਦੀ ਬਿਮਾਰੀ ਨੂੰ ਸੱਦਾ ਦੇਣਾ ਹੈ। ਤੇ ਜੇ ਤੁਸੀਂ ਲਿਫਟ ਨੂੰ ਛੱਡ ਕੇ ਸਿਰਫ ਪੌੜੀਆਂ ਹੀ ਚੜ੍ਹਨੀਆਂ ਉਤਰਨੀਆਂ ਸ਼ੁਰੂ ਕਰ ਦਿਓ ਤਾਂ ਕਿਸੇ ਮਹਿੰਗੇ ਜਿਮ ਜਾਣ ਦੀ ਲੋੜ ਨਹੀਂ ਪਏਗੀ। ਸਾਰ ਇਹ ਹੈ ਕਿ ਜੀਵਨ ਵਿੱਚ ਸਰਲਤਾ ਲਿਆਓ। ਇਸੇ ਤਰ੍ਹਾਂ ਦਾ ਇੱਕ ਸਬ ਅਰਬ blue zone ਹੈ ਕੈਲੀਫੋਰਨੀਆ ਵਿੱਚ, ਜੋ ਅਮਰੀਕਾ ਦੇ ਵਿੱਚ ਹੋਣ ਦੇ ਬਾਵਜੂਦ ਮੈਟਰੋ ਸਿਟੀਜ਼ ਤੋਂ ਅਲੱਗ-ਥਲੱਗ ਹੈ। ਗ੍ਰੀਸ ਵਿੱਚ 227 ਦੀਪ ਨੇ, ਪਰ ਇਕੇਰੀਆ ਨਾਮ ਦਾ ਦੀਪ ਸਭ ਤੋਂ ਅਲੱਗ ਹੈ, ਕਿਉਂਕਿ ਇੱਥੇ ਔਸਤਨ ਉਮਰ ਨਾਲੋਂ ਜ਼ਿਆਦਾ ਉਮਰ ਦੇ ਲੋਕਾਂ ਦੀ ਵੱਡੀ ਗਿਣਤੀ ਹੈ। ਰਹਿਣ ਸਹਿਣ ਤੇ ਲਾਈਫ ਸਟਾਈਲ ਬਾਰੇ ਗੱਲ ਕਰਨ ਤੇ ਓਕੀਨਾਵਾ ਦੇ ਲੋਕ ਦੱਸਦੇ ਨੇ ਕਿ ਜ਼ਿੰਦਗੀ ਦਾ ਮਜ਼ਾ ਕਰੋ, ਗੁੱਸਾ, ਚਿੰਤਾ, ਈਰਖਾ ਛੱਡ ਦਿਓ, ਹਮੇਸ਼ਾ ਖੁਸ਼ ਰਹੋ, ਹਮੇਸ਼ਾ ਖੁਸ਼ ਹੋਣ ਲਈ ਵਜ੍ਹਾ ਲੱਭਦੇ ਰਹੋ, ਬਿਨਾਂ ਵਜ੍ਹਾ ਵੀ ਖੁਸ਼ ਰਹੋ, ਦੂਜਿਆਂ ਨੂੰ ਤੇ ਆਪਣੇ ਆਪ ਨੂੰ ਮਾਫ ਕਰਨਾ ਸਿੱਖੋ, ਉਸਾਰੂ ਗੱਲਾਂ ਕਰਨੀਆਂ ਸਿੱਖੋ। ਓਕੀਨਾਵਾ ਦੇ ਲੋਕ ਹਮੇਸ਼ਾ ਜ਼ਮੀਨ ਤੇ ਬੈਠਦੇ ਨੇ ਤੇ ਬਾਰ-ਬਾਰ ਉੱਠਦੇ ਨੇ, ਜਿਸ ਨਾਲ ਉਹਨਾਂ ਦਾ ਧੜ ਦਾ ਹੇਠਲਾ ਹਿੱਸਾ ਮਜ਼ਬੂਤ ਹੁੰਦਾ ਹੈ। ਤੇ ਅਮਰੀਕੀ ਲੋਕ ਕਿਉਂਕਿ ਕੁਰਸੀ ਤੇ ਬੈਠਦੇ ਨੇ ਤੇ ਉਲਟਾ ਉਹ ਘਰ ਵਿੱਚ ਹੀ ਸਰੀਰ ਦਾ ਅਸੰਤੁਲਨ ਹੋਣ ਨਾਲ ਵੱਡੀ ਉਮਰ ਵਿੱਚ ਡਿੱਗ ਪੈਂਦੇ ਨੇ, ਕਿਉਂਕਿ ਉਹਨਾਂ ਦਾ ਸਰੀਰ ਦਾ ਹੇਠਲਾ ਹਿੱਸਾ ਕਸਰਤ ਦੀ ਕਮੀ ਕਾਰਨ ਕਮਜ਼ੋਰ ਰਹਿ ਜਾਂਦਾ ਹੈ। ਓਕੀਨਾਵਾ ਦੇ ਲੋਕ ਬਾਗਬਾਨੀ ਆਮ ਕਰਦੇ ਨੇ, ਜਿਸ ਲਈ ਉੱਠਣਾ ਬੈਠਣਾ ਪੈਂਦਾ ਹੈ ਤੇ ਨਤੀਜੇ ਵਜੋਂ ਸਰੀਰ ਦਾ ਹੇਠਲਾ ਹਿੱਸਾ ਐਕਟਿਵ ਤੇ ਮਜ਼ਬੂਤ ਰਹਿੰਦਾ ਹੈ। ਓਕੀਨਾਵਾ ਦੇ ਬਜ਼ੁਰਗਾਂ ਨੇ ਇੱਕ ਕਮਿਊਨਿਟੀ ਫੰਡ ਬਣਾਇਆ ਹੋਇਆ ਹੈ, ਜਿਸ ਨੂੰ ਉਹ ਮਾਉਈ ਕਹਿੰਦੇ ਨੇ। ਬਜ਼ੁਰਗ ਬਜ਼ੁਰਗਾਂ ਦੀ ਕਮਿਊਨਿਟੀ ਵਿੱਚ ਪੈਸੇ ਇਕੱਠੇ ਕਰਦੇ ਨੇ। ਜੇ ਕਿਸੇ ਬਜ਼ੁਰਗ ਨੂੰ ਮੈਡੀਕਲ ਸੇਵਾ ਦੀ ਲੋੜ ਹੋਵੇ ਤਾਂ ਉਹ ਇਕੱਠੇ ਕੀਤੇ ਪੈਸਿਆਂ ਵਿੱਚੋਂ ਖਰਚ ਕੀਤੇ ਜਾਂਦੇ ਨੇ। ਪਰ ਇਹ ਜੁੜੇ ਰਹਿਣ ਦੇ ਬਹਾਨੇ ਵੀ ਨੇ। ਉਹ ਇੱਕ ਨਿਰਧਾਰਿਤ ਸਮੇਂ ਤੇ ਇਕੱਠੇ ਹੁੰਦੇ ਨੇ, ਗਾਉਂਦੇ ਨੇ, ਵਜਾਉਂਦੇ ਨੇ ਤੇ ਹਾਸਾ ਕਰਦੇ ਨੇ ਤੇ ਖੁਸ਼ ਹੁੰਦੇ ਨੇ। ਅਮਰੀਕਾ ਵਿੱਚ ਬਜ਼ੁਰਗ ਇਕੱਲੇਪਨ ਦਾ ਸ਼ਿਕਾਰ ਨੇ। ਇਕੱਲਾਪਨ ਔਸਤਨ ਉਮਰ ਦਾ 15 ਸਾਲ ਘੱਟ ਕਰ ਦਿੰਦਾ ਹੈ। ਸਭ ਤੋਂ ਵੱਡੀ ਗੱਲ ਹੈ, ਓਕੀਨਾਵਾ ਦੇ ਲੋਕ ਕਦੇ ਰਿਟਾਇਰਮੈਂਟ ਨਹੀਂ ਲੈਂਦੇ, ਚਾਹੇ ਸਿਰਫ ਆਪਣੇ ਘਰ ਦੇ ਬਗੀਚੇ ਵਿੱਚ ਹੀ ਸਬਜ਼ੀਆਂ ਹੀ ਉਗਾਉਂਦੇ ਹੋਣ, ਕਿਉਂਕਿ ਉਹਨਾਂ ਨੂੰ ਕਿਹਾ ਜਾਂਦਾ ਹੈ ਤੁਸੀਂ ਖਾਸ ਹੋ, ਮਹੱਤਵਪੂਰਨ ਹੋ। ਉਹ ਇਹ ਮਹਿਸੂਸ ਵੀ ਕਰਦੇ ਨੇ।
ਇਟਲੀ ਇਹ ਇਲਾਕਾ ਲੜਾਕੂਆਂ ਦਾ ਇਲਾਕਾ ਕਰਕੇ ਜਾਣਿਆ ਜਾਂਦਾ ਹੈ, ਕਿਉਂਕਿ ਇਹ ਉੱਚੇ ਪਹਾੜ ਸ਼ਹਿਰੀ ਜ਼ਿੰਦਗੀ ਤੋਂ ਬਹੁਤ ਦੂਰ ਨੇ। ਸਰਡਨੀਆ ਹੀ ਇੱਕ ਇਕਲੌਤਾ ਏਰੀਆ ਹੈ ਜਿੱਥੇ ਔਰਤਾਂ ਦੀ ਉਮਰ ਦੀ ਦਰ ਮਰਦਾਂ ਨਾਲੋਂ ਜ਼ਿਆਦਾ ਹੈ। ਸਰਡਨੀਆ ਦੁਨੀਆ ਵਿੱਚ ਲੰਬੀ ਉਮਰ ਵਾਲਿਆਂ ਦੀ ਸਭ ਤੋਂ ਸੰਘਣੀ ਆਬਾਦੀ ਵਾਲਾ blue zone ਹੈ। ਸਦੀਆਂ ਤੋਂ ਜ਼ਿਆਦਾਤਰ ਮਰਦ ਇੱਥੇ ਚਰਵਾਹੇ ਨੇ, ਸਾਰਾ ਦਿਨ ਆਪਣੀਆਂ ਭੇਡਾਂ ਨਾਲ ਮੀਲਾਂ ਤੱਕ ਚੱਲਦੇ ਨੇ, ਦਿਨ ਵਿੱਚ ਇੱਕ ਝਪਕੀ ਲੈਂਦੇ ਨੇ ਤੇ ਸ਼ਾਮ ਨੂੰ ਘਰ ਆ ਜਾਂਦੇ ਨੇ। ਪਰ ਜੇ ਕੋਈ ਵੀ ਕੰਮ ਕਰਦੇ ਨੇ ਤਾਂ ਉਸ ਬਾਰੇ ਜ਼ਿਆਦਾ ਟੈਨਸ਼ਨ ਨਹੀਂ ਲੈਂਦੇ। ਜਦੋਂ ਸਰੀਰ ਵਿੱਚ ਟੈਨਸ਼ਨ ਤੇ ਸਟ੍ਰੈਸ ਦੇ ਬਟਨ ਨੂੰ ਦਬਾਉਂਦੇ ਹੋ ਤਾਂ ਸਰੀਰ ਵਿੱਚ ਗਲੂਕੋਜ਼ ਰਿਲੀਜ਼ ਹੁੰਦਾ ਹੈ। ਇੱਕ ਹੱਦ ਤੱਕ ਗਲੂਕੋਜ਼ ਦਾ ਰਸ਼ ਸਰੀਰ ਝੱਲ ਸਕਦਾ ਹੈ, ਪਰ ਜੇ ਤੁਸੀਂ ਗਲੂਕੋਜ਼ ਦਾ ਬਟਨ ਦੱਬੀ ਰੱਖੋਗੇ ਤਾਂ ਇਸੇ ਦਾ ਬੁਰਾ ਅਸਰ ਹੋਵੇਗਾ। ਜਿਵੇਂ ਸ਼ੇਰ ਆਉਣ ਤੇ ਸ਼ੇਰ ਤੋਂ ਬਚਣ ਲਈ ਤੁਹਾਨੂੰ ਐਨਰਜੀ ਤੇ ਫੁਰਤੀ ਲਈ ਗਲੂਕੋਜ਼ ਦੀ ਲੋੜ ਹੈ, ਪਰ ਤੁਸੀਂ ਹਮੇਸ਼ਾ ਉਸੇ ਹਾਲਾਤ ਵਿੱਚ ਨਹੀਂ ਰਹਿ ਸਕਦੇ। ਗਲੂਕੋਜ਼ ਦੇ ਰਸ਼ ਦਾ ਸਰੀਰ ਤੇ ਬੁਰਾ ਅਸਰ ਪੈਂਦੇ ਨੇ। ਕਿਉਂਕਿ ਸਾਰੀ ਖੋਜ ਅਮਰੀਕੀ ਨੇ ਕੀਤੀ ਹੈ ਤੇ ਡਾਟਾ ਕੰਪੈਰੀਜ਼ਨ ਵੀ ਦੁਨੀਆ ਤੇ ਅਮਰੀਕਾ ਦੇ ਵਿਚਾਲੇ ਹੀ ਹੈ। ਅਮਰੀਕੀ ਸਾਰੀ ਦੁਨੀਆ ਤੋਂ 20% ਜ਼ਿਆਦਾ ਸਟ੍ਰੈਸ ਵਿੱਚ ਨੇ। ਜੀਵਨ ਸ਼ੈਲੀ ਹੀ ਵੱਡੀ ਵਜ੍ਹਾ ਹੈ। ਤੁਸੀਂ ਇੰਟਰਨੈਟ ਨਾਲ ਸਾਰੀ ਦੁਨੀਆ ਨਾਲ ਜੁੜ ਜਾਂਦੇ ਹੋ ਤੇ ਸਾਰੀ ਦੁਨੀਆ ਦੀਆਂ ਸਮੱਸਿਆਵਾਂ ਨਾਲ ਵੀ ਜੁੜ ਜਾਂਦੇ ਹੋ। ਆਪਣੇ ਜੀਵਨ ਵਿੱਚ ਸਟ੍ਰੈਸ ਨੂੰ ਆਪਣੇ ਕੰਟਰੋਲ ਵਿੱਚ ਰੱਖੋ। Seventh Day Adventist, Loma Linda, California ਵਿੱਚ ਇਹਨਾਂ ਲੋਕਾਂ ਨੇ ਸੈਵਨਥ ਡੇ ਐਡਵੈਂਟਿਸਟ ਨਾਮ ਦਾ ਇੱਕ ਕਲੱਬ ਬਣਾਇਆ ਹੋਇਆ ਹੈ। ਲੋਮਾ ਲਿੰਡਾ ਦੇ ਵਿੱਚ ਇੱਥੇ ਬਜ਼ੁਰਗ 2 ਤੋਂ 3 ਘੰਟੇ ਐਕਸਰਸਾਈਜ਼ ਕਰਦੇ ਨੇ, ਖੇਡਦੇ ਨੇ, ਦੌੜਦੇ ਨੇ, ਮਿਲਦੇ ਗਿਲਦੇ ਨੇ ਤੇ ਆਪਸ ਵਿੱਚ ਦੋਸਤਾਂ ਦੀ ਤਰ੍ਹਾਂ ਵਿਵਹਾਰ ਕਰਦੇ ਨੇ, ਵਲੰਟੀਅਰ ਕਰਦੇ ਨੇ। ਵੱਡਾ ਰਾਜ ਹੈ ਇਹਨਾਂ ਦਾ। ਅੱਗੇ ਵੱਧ ਕੇ ਇੱਕ ਦੂਸਰੇ ਦੀ ਮਦਦ ਕਰਦੇ ਨੇ, ਐਕਟਿਵ ਰਹਿੰਦੇ ਨੇ, ਖੁਦ ਨੂੰ ਅਹਿਮੀਅਤ ਦਿੰਦੇ ਨੇ। ਇੱਕ ਟੀਚਾ, ਇੱਕ ਨਿਸ਼ਚੈ ਜੀਵਨ ਨੂੰ ਲੰਬਾ ਕਰਦਾ ਹੈ। ਐਡਵੈਂਟਿਸਟ ਧਾਰਮਿਕ ਨੇ, ਹਫ਼ਤੇ ਬਾਅਦ ਇੱਕ ਦਿਨ ਆਰਾਮ ਕਰਦੇ ਨੇ ਤੇ ਕੋਈ ਕੰਮ ਨਹੀਂ ਕਰਦੇ, ਅਰਦਾਸ, ਪੂਜਾ, ਆਰਾਧਨਾ ਕਰਦੇ ਨੇ। ਓਕਿਨਾਵਾ ਦੇ ਲੋਕੀ ਆਪਣੇ ਪੂਰਵਜਾਂ ਦੀ ਪੂਜਾ ਕਰਦੇ ਨੇ ਜਾਂ ਉਹਨਾਂ ਨੂੰ ਯਾਦ ਕਰਦੇ ਨੇ। ਜੇ ਤੁਸੀਂ ਧਾਰਮਿਕ ਹੋ ਤਾਂ ਜੀਵਨ ਵਿੱਚ ਇੱਕ ਠਹਿਰਾਵ ਤੇ ਤਸੱਲੀ ਹੋਵੇਗੀ। ਅਕੇਰੀਆ ਵਿੱਚ ਇਹ ਦੇਖਿਆ ਗਿਆ ਹੈ ਕਿ ਕਿਸੇ ਪਾਰਟਨਰ ਦੀ ਮੌਤ ਤੋਂ ਬਾਅਦ ਦੂਸਰੇ ਪਾਰਟਨਰ ਦੀ ਅਗਲੇ 3 ਮਹੀਨੇ ਵਿੱਚ ਮੌਤ ਦੀ ਸੰਭਾਵਨਾ 3 ਗੁਣਾ ਵੱਧ ਜਾਂਦੀ ਹੈ। ਪਰ ਅਕੇਰੀਆ ਦੇ ਲੋਕ ਬਹੁਤ ਖੁਸ਼ਹਾਲ ਜੋੜੇ ਨੇ, ਚੰਗੇ ਪ੍ਰੇਮੀ ਨੇ, ਇੱਕ ਦੂਸਰੇ ਤੇ ਵਿਸ਼ਵਾਸ ਕਰਦੇ ਨੇ ਤੇ ਬਹੁਤਾ ਸਮਾਂ ਇੱਕ ਦੂਸਰੇ ਦੇ ਨਾਲ ਗੁਜ਼ਾਰਦੇ ਨੇ। ਅਕੇਰੀਆ 14 ਸਾਲ ਤੋਂ 95 ਸਾਲ ਤੱਕ ਦੇ ਬਜ਼ੁਰਗ ਇਕੱਠੇ ਹੁੰਦੇ ਨੇ, ਮੇਲ ਜੋਲ ਵਧਾਉਂਦੇ ਨੇ, ਹੱਸਦੇ ਨੇ, ਗਾਉਂਦੇ ਨੇ, ਸਾਰੀ ਰਾਤ ਨੱਚਦੇ ਨੇ ਤੇ ਨੱਚਣਾ ਕਿਸੇ ਵੀ ਕਸਰਤ ਤੋਂ ਵੱਧ ਵਧੀਆ ਹੈ, ਕਿਉਂਕਿ ਕਸਰਤ ਕਰਕੇ ਤੁਸੀਂ ਥੱਕ ਜਾਂਦੇ ਹੋ, ਪਰ ਨੱਚਣ ਵੇਲੇ ਤੁਸੀਂ ਕੈਲਰੀਜ਼ ਵੀ ਬਰਨ ਕਰਦੇ ਹੋ ਤੇ ਤੁਸੀਂ ਜਿਸ ਕੰਮ ਨੂੰ ਖੁਸ਼ੀ ਨਾਲ ਕਰਦੇ ਹੋ ਉਹ ਜ਼ਿਆਦਾ ਲੰਮਾ ਸਮਾਂ ਤੇ ਵਧੀਆ ਕਰਦੇ ਹੋ, ਜੋ ਕਿ ਸਿਹਤ ਲਈ ਵੀ ਚੰਗਾ ਹੈ। ਇੱਕ ਖੋਜ ਹੋਈ ਹੈ, ਜੇ ਤੁਸੀਂ 3-4 ਇਹੋ ਜਿਹੇ ਲੋਕਾਂ ਦੇ ਦੋਸਤ ਹੋ ਜਿਹੜੇ ਮੋਟੇ ਨੇ ਤਾਂ ਤੁਹਾਡਾ ਵੀ ਭਾਰ ਲੋੜ ਤੋਂ ਜ਼ਿਆਦਾ ਹੋਵੇਗਾ। ਤੁਸੀਂ ਜੇ ਸਿਗਰਟ ਜਾਂ ਸ਼ਰਾਬ ਪੀਣ ਵਾਲਿਆਂ ਨਾਲ ਦੋਸਤੀ ਕਰਦੇ ਹੋ ਤਾਂ ਸੁਭਾਵਿਕ ਹੈ ਤੁਸੀਂ ਵੀ ਇੱਕ ਦਿਨ ਸਿਗਰਟ ਜਾਂ ਸ਼ਰਾਬ ਪੀਣ ਲੱਗ ਜਾਓਗੇ। ਇਸ ਲਈ ਆਪਣੇ ਦੋਸਤਾਂ ਦੇ ਆਲਾ ਦੁਆਲਾ ਧਿਆਨ ਨਾਲ ਚੁਣੋ। ਜੇ ਤੁਸੀਂ ਵੀਗਨ ਲੋਕਾਂ ਨਾਲ ਦੋਸਤੀ ਕਰਦੇ ਹੋ ਤਾਂ ਉਹ ਤੁਹਾਨੂੰ ਵੀ ਵੀਗਨ ਲਈ ਪ੍ਰੇਰਿਤ ਕਰਨਗੇ। ਤੁਸੀਂ ਸਬਜ਼ੀਆਂ ਬਣਾਉਣੀਆਂ ਤੇ ਖਾਣੀਆਂ ਸਿੱਖ ਜਾਓਗੇ। ਇਹਨਾਂ ਵਿੱਚ ਹੀ ਲੰਬੀ ਉਮਰ ਦੇ ਰਾਜ਼ ਛੁਪੇ ਨੇ। ਖੋਜਾਂ ਵਿੱਚ ਇਹ ਵੀ ਦੇਖਿਆ ਗਿਆ ਕਿ ਨਿਕੋਇਆ ਕੋਸਟਾ ਰੀਕਾ ਦੇ ਬਜ਼ੁਰਗਾਂ ਦੀ ਬਾਇਓਲੋਜੀਕਲ ਉਮਰ ਉਹਨਾਂ ਦੀ ਅਸਲ ਉਮਰ ਤੋਂ 10 ਸਾਲ ਘੱਟ ਹੈ। ਇੱਕ 100 ਸਾਲ ਦੇ ਕਾਊਬੁਆਇਜ਼ ਨਾਲ ਗੱਲ ਕਰਕੇ ਪਤਾ ਲੱਗਿਆ ਕਿ ਉਹ ਸਵੇਰੇ 4 ਵਜੇ ਉੱਠਦਾ ਹੈ, ਜ਼ਿੰਦਗੀ ਵਿੱਚ ਮਕਸਦ ਦੀ ਭਾਵਨਾ ਜਿਹੜੀ ਉਸ ਨੂੰ ਰੋਜ਼ ਉਠਾ ਕੇ ਕੰਮ ਕਰਨ ਲਈ ਤਾਕਤ ਦਿੰਦੀ ਹੈ, ਉਹ ਆਪਣੇ ਘਰ ਦੇ ਰਸੋਈ ਲਈ ਕੁਹਾੜੀ ਨਾਲ ਆਪ ਬਾਲਣ ਚੀਰਦਾ ਹੈ। ਇਹ ਸਾਰੇ ਕੰਮ ਆਪਣੇ ਹੱਥੀਂ ਕਰਦੇ ਨੇ, ਬੀਜਣਾ, ਵੱਢਣਾ ਜਾਂ ਕੋਈ ਵੀ ਖੇਤੀਬਾੜੀ ਦਾ ਕੰਮ। ਇਹਨਾਂ ਕੋਲ ਕੋਈ ਵੀ ਆਧੁਨਿਕ ਮਸ਼ੀਨਰੀ ਦੇ ਔਜ਼ਾਰ ਨਹੀਂ ਹਨ, ਜਿਸ ਦਾ ਨਤੀਜਾ ਇਹ ਹੁੰਦਾ ਹੈ ਕਿ ਇਹ ਕਿਤੇ ਜ਼ਿਆਦਾ ਕੈਲੋਰੀਜ਼ ਬਰਨ ਕਰਦੇ ਨੇ। ਇਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਕਿਉਂਕਿ ਇਹ ਇਸ ਸਭ ਦੇ ਆਦੀ ਹੋ ਗਏ ਨੇ। ਇਹ ਕਿਸੇ ਜਿਮ ਜਾਂ ਕਸਰਤ ਕਰਨ ਨਾਲੋਂ ਕਿਤੇ ਜ਼ਿਆਦਾ ਚੰਗੇ ਨਤੀਜੇ ਦੇ ਰਿਹਾ ਹੈ। ਇਹਨਾਂ ਦੀ ਰੂਟੀਨ ਸਵੇਰੇ ਜਲਦੀ ਉੱਠਣਾ, ਦਿਨ ਵਿੱਚ ਆਰਾਮ ਕਰਨਾ ਤੇ ਸ਼ਾਮ ਨੂੰ ਦੋਸਤਾਂ ਨਾਲ ਬੈਠਣਾ ਤੇ ਸਿਰਫ ਗੱਲਾਂ ਕਰਨੀਆਂ। ਉਸ ਵੇਲੇ ਇਹ ਕੋਈ ਵੀ ਕੰਮ ਦੀ ਗੱਲ ਨਹੀਂ ਕਰਦੇ, ਕੰਮ ਵੇਲੇ ਕੰਮ ਕਰਦੇ ਨੇ ਤੇ ਗੱਲਾਂ ਵੇਲੇ ਗੱਲਾਂ। ਡੇਨ ਡਾਕੂਮੈਂਟਰੀ ਵਿੱਚ ਇੱਕ ਇਨਸਾਨ ਦੀ ਕਹਾਣੀ ਦੱਸਦੇ ਨੇ। ਇਹ ਕਹਾਣੀ ਨੇ ਡੇਨ ਦੇ blue zone ਬਾਰੇ ਸੋਚ ਹੀ ਬਦਲ ਦਿੱਤੀ। ਅਕੇਰੀਆ ਟਾਪੂ 'ਚ ਰਹਿਣ ਵਾਲੇ ਸਨਾਈਡਸ ਮੌਨਾਟੋਸ, ਜੋ ਕਿ ਆਪਣੀ ਜ਼ਿੰਦਗੀ ਵਿੱਚ ਤਰੱਕੀ ਕਰਨ ਲਈ ਅਮਰੀਕਾ ਚਲੇ ਗਏ। ਉੱਥੇ ਉਹਨਾਂ ਨੇ ਪੇਂਟਰ ਦੀ ਨੌਕਰੀ ਕੀਤੀ। ਜਲਦੀ ਹੀ ਬਹੁਤ ਸਾਰੀ ਕਮਾਈ ਕਰਕੇ ਸ਼ਹਿਰ ਦੇ ਬਾਹਰ ਘਰ ਬਣਾ ਲਿਆ। ਇੱਕ ਅਮਰੀਕੀ ਗ੍ਰੀਕੀ ਨਾਲ ਵਿਆਹ ਵੀ ਕਰਵਾ ਲਿਆ। ਬੱਚੇ, ਸਭ ਸਹੂਲਤਾਂ, ਵਧੀਆ ਅਮਰੀਕੀ ਲਾਈਫ ਸਟਾਈਲ ਜੀ ਰਹੇ ਸੀ। 66 ਸਾਲ ਦੀ ਉਮਰ ਵਿੱਚ ਸਾਹ ਦੀ ਤਕਲੀਫ ਹੋਣ ਲੱਗੀ। ਉਹਨਾਂ ਨੇ 3 ਡਾਕਟਰਾਂ ਨੂੰ ਦਿਖਾਇਆ ਤੇ ਸਭ ਨੇ ਇਹੀ ਕਿਹਾ ਕਿ ਤੁਹਾਨੂੰ ਟਰਮੀਨਲ ਲੰਗਸ ਕੈਂਸਰ ਹੈ ਤੇ ਤੁਸੀਂ ਸਿਰਫ 6 ਮਹੀਨੇ ਵਿੱਚ ਮਰ ਜਾਓਗੇ। ਨਿਰਾਸ਼ਾ ਵਿੱਚ ਉਹਨਾਂ ਨੇ ਸੋਚਿਆ ਕਿ ਮੈਂ ਅਮਰੀਕਾ ਵਿੱਚ ਨਹੀਂ ਮਰਨਾ ਚਾਹੁੰਦਾ, ਮੈਂ ਆਪਣੇ ਦੇਸ਼ ਗ੍ਰੀਸ ਅਕੇਰੀਆ, ਜਿੱਥੇ ਮੇਰੇ ਬਜ਼ੁਰਗ ਦਫਨ ਨੇ, ਉਹਨਾਂ ਕੋਲ ਹੀ ਦਫਨ ਹੋਣਾ ਚਾਹੁੰਦਾ ਹਾਂ। ਤੇ ਉਹ ਅਕੇਰੀਆ ਆ ਕੇ ਮਰਨ ਦਾ ਇੰਤਜ਼ਾਰ ਕਰਨ ਲੱਗੇ। ਪਰ 6 ਮਹੀਨੇ ਦਾ ਟਾਈਮ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਨਿਕਲ ਗਿਆ। ਆਪਣੇ ਦੋਸਤਾਂ ਨਾਲ ਸਮਾਂ ਬਿਤਾਇਆ, ਗੱਲਾਂ ਕੀਤੀਆਂ, ਅਕੇਰੀਆ ਦੀ ਮਸ਼ਹੂਰ ਪਰੰਪਰਾਗਤ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਇਹ ਸੋਚ ਕੇ ਚਲੋ ਕਿਸੇ ਦਿਨ ਮੇਰੀ ਪਤਨੀ ਮੇਰੇ ਬੀਜੇ ਅੰਗੂਰ ਤੋੜੇਗੀ ਤੇ ਮੈਨੂੰ ਯਾਦ ਕਰੇਗੀ। ਪਰ ਹਫ਼ਤੇ, ਮਹੀਨੇ, ਸਾਲ, ਦਸ਼ਕ ਬੀਤ ਗਏ। ਡੇਨ 36 ਸਾਲ ਬਾਅਦ ਜਦੋਂ ਉਸ ਵਿਅਕਤੀ ਦੀ ਭਾਲ ਵਿੱਚ ਅਕੇਰੀਆ ਗਏ ਤਾਂ ਉਹ ਨਾ ਸਿਰਫ ਜਿਉਂਦਾ ਹੀ ਸੀ, ਬਲਕਿ 102 ਸਾਲ ਦੀ ਉਮਰ ਵਿੱਚ ਤੰਦਰੁਸਤ ਆਪਣੇ ਅੰਗੂਰਾਂ ਦੇ ਬਾਗ ਵਿੱਚ ਅੰਗੂਰ ਤੋੜ ਰਿਹਾ ਸੀ। ਪੁੱਛਣ ਤੇ 102 ਸਾਲ ਦੇ ਬਜ਼ੁਰਗ ਦਾ ਜਵਾਬ ਸੀ, ਮੈਂ ਤਾਂ ਮਰਨਾ ਹੀ ਭੁੱਲ ਗਿਆ। ਉਹਨਾਂ ਦਾ ਮੰਨਣਾ ਹੈ ਕਿ ਮੈਂ ਹੋਰ ਕੁਝ ਨਹੀਂ ਕੀਤਾ, ਬਸ ਆਪਣਾ ਮਾਹੌਲ ਬਦਲ ਲਿਆ। ਜਦੋਂ ਬਜ਼ੁਰਗ ਘਰੇ ਰਹਿੰਦੇ ਨੇ ਤਾਂ ਜ਼ਿਆਦਾ ਧਿਆਨ ਰੱਖਿਆ ਜਾਂਦਾ ਹੈ ਤੇ ਬਜ਼ੁਰਗ ਘਰ ਦੇ ਕਈ ਕੰਮਾਂ ਵਿੱਚ ਐਕਟਿਵ ਰਹਿੰਦੇ ਨੇ ਤੇ ਆਪਣੇ ਤਜਰਬੇ ਸਾਂਝੇ ਕਰਦੇ ਨੇ, ਸਲਾਹ ਦਿੰਦੇ ਨੇ ਤੇ ਉਹਨਾਂ ਨੂੰ ਅਹਿਮੀਅਤ ਦੇਣਾ ਪੋਜ਼ਿਟਿਵਿਟੀ ਤੇ ਜੀਵਨ ਜਾਂਚ ਹੈ। ਇਸ ਬਾਰੇ ਇੱਕ ਕਹਾਣੀ ਵੀ ਪ੍ਰਚਲਿਤ ਹੈ ਕਿ ਸਰਡਨੀਆ ਦੇ ਇੱਕ ਪਿੰਡ ਵਿੱਚ ਜਦੋਂ ਕੋਈ ਬਜ਼ੁਰਗ 70 ਸਾਲ ਦਾ ਹੋ ਜਾਂਦਾ ਤਾਂ ਉਸ ਨੂੰ ਪਹਾੜੀ ਤੋਂ ਧੱਕਾ ਦੇ ਕੇ ਮਾਰ ਦਿੱਤਾ ਜਾਂਦਾ ਸੀ। ਪਰ ਇੱਕ ਆਦਮੀ ਨੇ ਇਸ ਤਰ੍ਹਾਂ ਨਹੀਂ ਕੀਤਾ ਤੇ ਪਿੰਡ ਦੇ ਬਾਹਰ ਜਾ ਕੇ ਛੁਪਾ ਦਿੱਤਾ। ਸਮੇਂ ਨਾਲ ਉਸ ਇਨਸਾਨ ਨੂੰ ਬਹੁਤ ਬਹੁਤ ਕਾਮਯਾਬੀ ਮਿਲੀ ਤੇ ਪੁੱਛਣ ਤੇ ਪਤਾ ਲੱਗਿਆ ਕਿ ਉਸ ਦਾ ਫਾਦਰ ਆਪਣੇ ਤਜਰਬੇ ਨਾਲ ਸੇਧ ਦੇ ਰਿਹਾ ਸੀ। ਪੰਜਾਬੀ ਵਿੱਚ ਵੀ ਕਹਾਵਤ ਹੈ, ਸੰਦੂਕ 'ਚ ਪਿਆ ਬਜ਼ੁਰਗ ਵੀ ਕੰਮ ਆ ਜਾਂਦਾ ਹੈ। ਸਹੀ ਖਾਣਾ, ਪਰਿਵਾਰ, ਪਰਿਵਾਰ ਦੀਆਂ ਮਾਨਤਾਵਾਂ ਤੇ ਵੱਡਾ ਪਰਿਵਾਰ ਸਭ ਰਲਾ ਕੇ ਲੰਬੀ ਜ਼ਿੰਦਗੀ ਜਿਉਈ ਜਾ ਸਕਦੀ ਹੈ। ਇਹਨਾਂ 5 blue zone ਵਿੱਚ ਕੋਈ ਵੀ ਨਰਸਿੰਗ ਹੋਮ ਨਹੀਂ। ਅਮਰੀਕੀ ਓਲਡ ਏਜ ਹੋਮ ਨੂੰ ਨਰਸਿੰਗ ਹੋਮ ਕਹਿੰਦੇ ਨੇ ਤੇ ਨਾ ਹੀ ਕੋਈ ਵੱਡਾ ਹਸਪੀਟਲ ਹੈ। ਇਹਨਾਂ ਪੰਜਾਂ blue zone ਵਿੱਚ ਇੱਕ ਬਹੁਤ ਵੱਡੀ ਸਮਾਨਤਾ ਹੈ ਕਿ ਬਜ਼ੁਰਗ ਪਰਿਵਾਰਾਂ ਵਿੱਚ ਰਹਿੰਦੇ ਨੇ। ਉਹਨਾਂ ਨੂੰ ਬੁਢਾਪੇ ਵਿੱਚ ਓਲਡ ਏਜ ਹੋਮ ਜਾਂ ਨਰਸਿੰਗ ਹੋਮ ਵਿੱਚ ਨਹੀਂ ਛੱਡ ਕੇ ਆਉਂਦੇ, ਆਪ ਉਹਨਾਂ ਦਾ ਧਿਆਨ ਰੱਖਿਆ ਜਾਂਦਾ ਹੈ। ਉਹਨਾਂ ਨੂੰ ਪਰਿਵਾਰ ਦਾ ਮੋਢੀ ਤੇ ਮਹੱਤਵਪੂਰਨ ਮਹਿਸੂਸ ਕਰਵਾਇਆ ਜਾਂਦਾ ਹੈ, ਉਹਨਾਂ ਨੂੰ ਸਮਾਂ ਦਿੱਤਾ ਜਾਂਦਾ ਹੈ। ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਬਜ਼ੁਰਗ ਬਿਮਾਰ ਹੀ ਨਹੀਂ ਹੁੰਦੇ, ਇਸ ਲਈ ਨਰਸਿੰਗ ਹੋਮ ਨਹੀਂ ਬਣਾਏ ਜਾਂਦੇ, ਚਾਹੇ ਇਹ ਮੈਡੀਕਲ ਬਿਜ਼ਨਸ ਨੂੰ ਬਹੁਤ ਵੱਡਾ ਥ੍ਰੈਟ ਹੈ। ਪਰ ਜ਼ਿਆਦਾਤਰ ਮਾਤਾ-ਪਿਤਾ ਦੀ ਘਰ ਵਿੱਚ ਹੀ ਦੇਖਭਾਲ ਕੀਤੀ ਜਾਂਦੀ ਹੈ ਤੇ ਵੱਡੇ ਸਾਂਝੇ ਪਰਿਵਾਰ ਵਿੱਚ ਰਹਿੰਦੇ ਨੇ। ਡਾਟਾ ਤਾਂ ਇਸ ਤਰ੍ਹਾਂ ਦਾ ਵੀ ਆਇਆ ਹੈ ਕਿ ਕਿਸੇ ਬਿਮਾਰ ਨੂੰ ਇਕੱਲਾ ਛੱਡ ਦਿਓ, ਉਸ ਦੀ ਜ਼ਿੰਦਗੀ 2 ਤੋਂ 6 ਸਾਲ ਘਟ ਜਾਂਦੀ ਹੈ। 50 ਸਾਲ ਦੀ ਉਮਰ ਤੱਕ ਦੇ 53% ਅਮਰੀਕੀ ਲੋਕ ਨਰਸਿੰਗ ਹੋਮ ਵਿੱਚ ਦਾਖਲ ਹੋ ਜਾਂਦੇ ਨੇ। ਵੀਡੀਓ ਦੇ ਇਸ ਹਿੱਸੇ ਵਿੱਚ ਮੇਰੇ ਵਾਂਗ ਬਹੁਤ ਸਾਰਿਆਂ ਨੂੰ ਵਿਸ਼ੇਸ਼ ਰੁਚੀ ਹੋਵੇਗੀ, ਕਿਉਂਕਿ ਖਾਣ ਦੀ ਗੱਲ ਹੋਵੇਗੀ। ਓਕੀਨਾਵਾ ਦੀ ਖੁਰਾਕ ਦੀ ਗੱਲ ਕਰਦੇ ਹਾਂ। 1% ਹੀ ਉਹਨਾਂ ਦੀ ਖੁਰਾਕ ਵਿੱਚ ਮੀਟ, ਆਂਡਾ ਹੈ। 67% ਉਹ ਪਰਪਲ ਸਵੀਟ ਪੋਟੈਟੋ ਖਾਂਦੇ ਨੇ, ਪੰਜਾਬੀ ਵਿੱਚ ਜਿਸ ਨੂੰ ਸ਼ੱਕਰਕੰਦੀ ਕਹਿੰਦੇ ਨੇ, ਜੋ ਕਿ ਫਾਈਬਰ ਤੇ ਕੰਪਲੈਕਸ ਕਾਰਬੋਹਾਈਡਰੇਟਸ ਨਾਲ ਭਰਪੂਰ ਹੈ ਤੇ ਉਹ ਇੱਥੇ ਸਮੁੰਦਰੀ ਇਲਾਕਿਆਂ ਵਿੱਚ ਜ਼ਮੀਨ ਤੇ ਥੱਲੇ ਸੌਖੇ ਹੀ ਉੱਗ ਜਾਂਦੇ ਨੇ। ਇਸ ਨੂੰ ਜਾਪਾਨੀ ਵੈਨੀ ਇਨੋ ਕਹਿੰਦੇ ਨੇ। ਉਹਨਾਂ ਦੀ ਰੋਜ਼ ਦੀ ਖੁਰਾਕ ਦਾ ਵੱਡਾ ਹਿੱਸਾ ਲੋਕਲ ਜੜੀ ਬੂਟੀਆਂ ਨੇ, ਜੋ ਰੋਜ਼ ਦੀ ਰੋਜ਼ ਉਹਨਾਂ ਦੇ ਸਰੀਰ ਨੂੰ ਡੀਟੌਕਸ ਕਰਦੀਆਂ ਨੇ। ਕਰੇਲਾ ਤੇ ਗੋਇਆ ਆਮ ਖਾਧਾ ਜਾਂਦਾ ਹੈ। ਟੋਫੂ, ਜੋ ਕਿ ਸੋਇਆਬੀਨ ਤੋਂ ਬਣਾਇਆ ਜਾਂਦਾ ਹੈ, ਜਿਸ ਨੂੰ ਉਹ ਆਪ ਘਰੇ ਬਣਾਉਂਦੇ ਨੇ, ਬਾਜ਼ਾਰੋਂ ਨਹੀਂ ਲਿਆਉਂਦੇ। ਇਹ ਹਮੇਸ਼ਾ ਆਪਣੀ ਭੁੱਖ ਦਾ 80% ਹੀ ਖਾਂਦੇ ਨੇ। ਵੱਡਾ ਹਿੱਸਾ ਉਹਨਾਂ ਦੀ ਖੁਰਾਕ ਦਾ ਸਬਜ਼ੀਆਂ ਤੇ ਜੜੀ ਬੂਟੀਆਂ ਹੁੰਦੀਆਂ ਨੇ, ਜਿਸ ਦਾ ਮਤਲਬ ਹੈ ਘੱਟ ਕੈਲੋਰੀਜ਼। ਕਿਉਂਕਿ ਡੇਨ ਅਮਰੀਕੀ ਨੇ, ਇਹ ਬਾਰ-ਬਾਰ ਅਮਰੀਕੀ ਲੋਕਾਂ ਨਾਲ ਹੀ ਸਾਰੀ ਦੁਨੀਆ ਦੀ ਤੁਲਨਾ ਕਰਦੇ ਨੇ ਤੇ ਮਾਪਦੰਡ ਵੀ ਅਮਰੀਕੀ ਨੇ। FDA average 2000 calories ਰੋਜ਼ ਖਾਣ ਨੂੰ ਕਹਿੰਦਾ ਹੈ, ਪਰ ਅਮਰੀਕੀ 3600 ਕੈਲੋਰੀਜ਼ ਖਾਂਦੇ ਨੇ। ਨਤੀਜੇ ਵਜੋਂ 70% ਅਮਰੀਕੀ ਮੋਟਾਪੇ ਦੇ ਸ਼ਿਕਾਰ ਨੇ, ਕਿਉਂਕਿ 1970 ਵਿੱਚ ਹੀ ਅਮਰੀਕਾ ਵਿੱਚ ਵੀ ਹਰੀ ਕ੍ਰਾਂਤੀ ਆਈ ਤੇ ਖੇਤੀਬਾੜੀ ਦਾ ਵਪਾਰੀਕਰਨ ਹੋਇਆ। ਜ਼ਿਆਦਾ ਉਗਾਇਆ ਗਿਆ, ਜ਼ਿਆਦਾ ਖਾਧਾ ਜਾਣ ਲੱਗਿਆ। ਰੰਗ ਬਰੰਗਾ, ਕੁਰਕਰਾ, ਚੁਰਚਰਾ, ਆਕਰਸ਼ਕ, ਮਿੱਠਾ, ਬਿਨਾਂ ਸੋਚਿਆਂ ਸਿਰਫ ਸਵਾਦ ਲਈ ਆਮ ਇਨਸਾਨ ਲੋੜ ਤੋਂ ਜ਼ਿਆਦਾ ਖਾ ਜਾਂਦਾ ਹੈ। ਸਰਡਨੀਆ ਦੇ ਪਿੰਡਾਂ ਵਿੱਚ ਵੀ ਹਰੀਆਂ ਸਬਜ਼ੀਆਂ ਉਹਨਾਂ ਦੀ ਖੁਰਾਕ ਦਾ ਵੱਡਾ ਹਿੱਸਾ ਨੇ, ਪਰ ਇਹ ਬ੍ਰੈਡ ਵੀ ਖਾਂਦੇ ਨੇ। ਬ੍ਰੈਡ ਨੂੰ ਕਾਰਬਸ ਨਾਲ ਜੋੜਿਆ ਜਾਂਦਾ ਹੈ, ਪਰ ਇਹਨਾਂ ਦੀ ਬ੍ਰੈਡ ਇੱਕ ਖਾਸ ਤਰੀਕੇ ਨਾਲ ਖਮੀਰੀ ਹੁੰਦੀ ਹੈ, ਜਿਸ ਨਾਲ ਬ੍ਰੈਡ ਦਾ ਗਲਾਈਸੈਮਿਕ ਲੋਡ ਘੱਟ ਜਾਂਦਾ ਹੈ, ਜਿਸ ਨਾਲ ਡਾਇਬੀਟੀਜ਼ ਇਹਨਾਂ ਪਿੰਡਾਂ ਵਿੱਚ ਘੱਟ ਹੁੰਦੀ ਹੈ ਤੇ ਸੁਭਾਵਕ ਹੈ ਦਿਲ ਦੇ ਰੋਗ ਵੀ ਘੱਟ ਹੋਣਗੇ। ਲੋਮਾ ਲਿੰਡਾ ਨੇ ਆਪਣੀ ਹੀ ਇੱਕ ਕੰਪਨੀ ਖੋਲ੍ਹੀ ਹੈ ਜੋ ਖਾਣ ਵਾਲੀਆਂ ਚੀਜ਼ਾਂ ਬਣਾਉਂਦੀ ਹੈ, ਸ਼ਾਕਾਹਾਰੀ ਤੇ ਨਕਲੀ ਮਾਸਾਹਾਰੀ ਵੀ। ਲੋਮਾ ਲਿੰਡਾ ਨੇ ਇੱਕ ਯੂਨੀਵਰਸਿਟੀ ਵੀ ਬਣਾਈ ਹੈ ਜੋ ਸਿਹਤ ਅਤੇ ਲੰਬੀ ਉਮਰ ਤੇ ਖੋਜ ਕਰ ਰਹੀ ਹੈ। ਇਸ ਯੂਨੀਵਰਸਿਟੀ ਨੇ ਤੇ ਅਮਰੀਕੀ ਖੋਜੀਆਂ ਨੇ ਵੀ ਇਹ ਸਾਬਤ ਕਰ ਦਿੱਤਾ ਹੈ ਕਿ ਮਾਂਸ ਖਾਣ ਨਾਲ ਮੋਟਾਪਾ, ਦਿਲ ਦੀਆਂ ਬਿਮਾਰੀਆਂ ਤੇ ਕੈਂਸਰ, ਡਾਇਬੀਟੀਜ਼ ਦੀਆਂ ਬਿਮਾਰੀਆਂ ਦੀ ਸੰਭਾਵਨਾ ਵੱਧ ਜਾਂਦੀ ਹੈ। ਜਿੰਦਾ ਫਲ ਖਾਣ ਨਾਲ ਫੇਫੜਿਆਂ ਤੇ ਕੈਂਸਰ ਦਾ ਖਤਰਾ ਘਟ ਜਾਂਦਾ ਹੈ। ਹਰ ਰੋਜ਼ ਇੱਕ ਮੁੱਠੀ ਮੇਵੇ ਖਾਣ ਨਾਲ ਜ਼ਿੰਦਗੀ 3 ਸਾਲ ਲੰਬੀ ਹੋ ਸਕਦੀ ਹੈ। ਦਿਲ ਦੀਆਂ ਬਿਮਾਰੀਆਂ ਦਾ ਜੋਖਮ ਘਟ ਜਾਂਦਾ ਹੈ। ਨਾ ਸਿਰਫ ਮਾਂਸ ਨੂੰ ਉਹਨਾਂ ਨੇ ਆਪਣੀ ਖੁਰਾਕ ਵਿੱਚੋਂ ਘੱਟ ਕੀਤਾ ਹੈ, ਕੁਦਰਤੀ ਫਲ ਤੇ ਸਬਜ਼ੀਆਂ ਨੂੰ ਉਹ ਜ਼ਿਆਦਾ ਤੋਂ ਜ਼ਿਆਦਾ ਪਹਿਲ ਦਿੰਦੇ ਨੇ। ਅਕੇਰੀਆ ਵਿੱਚ ਕੋਈ ਵੀ ਕੁਝ ਵੀ ਦੁਕਾਨ ਤੋਂ ਨਹੀਂ ਖਰੀਦਦੇ ਸੀ। 1980 ਤੱਕ ਚਾਹੇ ਕੋਈ ਵੀ ਅਨਾਜ ਜਾਂ ਕੌਫੀ ਵੀ ਆਪ ਹੀ ਉਗਾਉਂਦੇ ਸੀ ਤੇ ਆਪਣੇ ਹੱਥਾਂ ਨਾਲ ਹੀ ਉਸ ਨੂੰ ਘਰ ਵਿੱਚ ਹੀ ਪੀਹ ਲੈਂਦੇ ਸੀ। ਇਹ ਉਹਨਾਂ ਦੀ ਪਰੰਪਰਾ ਸਦੀਆਂ ਤੋਂ ਚੱਲਦੀ ਆ ਰਹੀ ਹੈ, ਕਿਉਂਕਿ ਅਕੇਰੀਆ ਦੇ ਨਾਲ ਕੋਈ ਵੀ ਬੰਦਰਗਾਹ ਨਹੀਂ ਸੀ। ਸਮੁੰਦਰ ਤੋਂ 700 ਮੀਟਰ ਉੱਚਾ ਹੈ। ਉਹਨਾਂ ਨੇ ਆਪਣਾ ਖਾਣਾ ਖੁਦ ਉਗਾਇਆ ਤੇ ਖੁਦ ਹੀ ਤਿਆਰ ਕੀਤਾ ਤੇ ਪਕਾਇਆ ਹਮੇਸ਼ਾ ਤੋਂ। ਜੋ ਵੀ ਆਲੇ ਦੁਆਲੇ ਉਹਨਾਂ ਨੂੰ ਸਬਜ਼ੀਆਂ, ਘਾਹ ਜਾਂ ਜੜੀ ਬੂਟੀਆਂ ਮਿਲੀਆਂ ਸੀ, ਉਹਨਾਂ ਨੇ ਉਸੇ ਨੂੰ ਹੀ ਆਪਣੀ ਖੁਰਾਕ ਬਣਾ ਲਿਆ। ਅਕੇਰੀਆ ਦੀ ਆਪਣੇ ਹੀ ਦੀਪ ਤੇ ਉਗਾਈਆਂ ਪੱਤੀਆਂ ਦੀ ਚਾਹ ਹੈ, ਰਾਅ ਹਨੀ ਅਕੇਰੀਆ ਦੇ ਲੋਕਾਂ ਦੀ। ਅਕੇਰੀਆ ਦੇ ਲੋਕ ਖੁਦ ਸ਼ਹਿਦ ਬਣਾਉਂਦੇ ਨੇ ਤੇ ਆਪ ਕੱਚਾ ਸ਼ਹਿਦ ਹੀ ਵਰਤਦੇ ਨੇ, ਚਾਹੇ ਉਹਨਾਂ ਨੇ ਚਾਹ ਵਿੱਚ ਪਾਉਣਾ ਹੋਵੇ ਜਾਂ ਮਿੱਠੇ ਦੇ ਵਿਕਲਪ ਵਜੋਂ। ਸ਼ਹਿਦ ਨਾਲ ਕੈਂਸਰ ਦੀ ਸੰਭਾਵਨਾ ਵੀ ਘਟ ਜਾਂਦੀ ਹੈ। ਅਕੇਰੀਆ ਦੇ ਲੋਕ ਸਦੀਆਂ ਪੁਰਾਣੇ ਤਰੀਕੇ ਨਾਲ ਵਾਈਨ ਬਣਾਉਂਦੇ ਨੇ। ਅੰਗੂਰਾਂ ਨੂੰ ਹੱਥੀਂ ਚੁਗਿਆ ਜਾਂਦਾ ਹੈ, ਫਿਰ ਬਿਨਾਂ ਅਲਕੋਹਲ ਦੇ ਵਾਈਨ ਤਿਆਰ ਕੀਤੀ ਜਾਂਦੀ ਹੈ। ਜਿਨ ਦੇ ਆਪਣੇ ਗੁਣ ਨੇ, ਇਹ ਉਹਨਾਂ ਦੀ ਪਰੰਪਰਾ ਦਾ ਹਿੱਸਾ ਹੈ ਜੋ ਸਦੀਆਂ ਤੋਂ ਚੱਲਿਆ ਆ ਰਿਹਾ ਹੈ। ਮਸ਼ੀਨਰੀ ਦੀ ਵਰਤੋਂ ਵਿੱਚ ਚਾਹੇ ਇਹ ਪਿਛੜੇ ਹੋਏ ਨੇ, ਪਰ ਇਹ ਸਿਹਤ ਸਹੂਲਤਾਂ ਵਿੱਚ ਦੁਨੀਆ ਦੇ ਸਭ ਤੋਂ ਵਿਕਸਿਤ ਦੇਸ਼ਾਂ ਚੋਂ ਬਹੁਤ ਅੱਗੇ ਨੇ। ਯੂਰਪ ਤੇ ਅਮਰੀਕਾ ਦਾ ਸਿਹਤ ਸਹੂਲਤਾਂ ਦਾ ਵਿੱਤੀ ਬੋਝ ਹਰ ਸਾਲ ਵਧ ਰਿਹਾ ਹੈ, ਪਰ ਅਮਰੀਕਾ ਦੇ ਮੁਕਾਬਲੇ blue zone 10% ਹੀ ਸਿਹਤ ਸਹੂਲਤਾਂ ਤੇ ਖਰਚਦਾ ਹੈ। ਇਹਨਾਂ ਲੋਕਾਂ ਕੋਲ ਕੋਈ ਵੀ ਹੈਲਥ ਇੰਸ਼ੋਰੈਂਸ ਨਹੀਂ ਹੈ ਤੇ ਨਾ ਹੀ ਬਹੁਤੇ ਪੈਸੇ ਹਨ। ਸਾਰੀ ਦੁਨੀਆ ਪੈਸੇ ਇਸੇ ਲਈ ਇਕੱਠੇ ਕਰਦੀ ਹੈ ਕਿ ਕਿਸੇ ਦਿਨ ਬਿਮਾਰੀ ਹੋਵੇਗੀ ਤੇ ਸਾਰੇ ਜਮ੍ਹਾਂ ਕੀਤੇ ਪੈਸੇ ਉਸ ਬਿਮਾਰੀ ਤੇ ਖਰਚ ਕੀਤੇ ਜਾਣਗੇ। ਫੂਡ ਬਲੈਕ ਬੀਨਸ, ਮੱਕੀ ਆਮ ਖਾਧੇ ਜਾਂਦੇ ਨੇ। ਇਹ ਇਹਨਾਂ ਨੂੰ ਆਪ ਉਗਾਉਂਦੇ ਨੇ ਕਿਉਂਕਿ 100 ਸਾਲ ਦੀ ਉਮਰ ਤੱਕ ਇਹ ਲੋਕ ਕੰਮ ਕਰਦੇ ਨੇ। ਮਜ਼ਬੂਤ ਹੱਡੀਆਂ ਲਈ ਬਲੈਕ ਬੀਨਸ ਤੇ ਮੱਕੀ ਤੇ ਕੱਦੂ ਦਾ ਸੁਮੇਲ ਇਹਨਾਂ ਦੀ ਸਾਰੀ ਪ੍ਰੋਟੀਨ ਦੀ ਪੂਰਤੀ ਕਰ ਦਿੰਦਾ ਹੈ। ਵਿਕਸਿਤ ਦੇਸ਼ਾਂ ਵਿੱਚ ਪ੍ਰੋਟੀਨ ਦੀ ਪੂਰਤੀ ਲਈ ਮੀਟ ਨੂੰ ਪਹਿਲ ਦਿੱਤੀ ਜਾਂਦੀ ਹੈ, ਪਰ ਉਮਰ ਦੀ ਦਰ ਚਿੰਤਾ ਦਾ ਵਿਸ਼ਾ ਹੈ। ਨਿਕੋਇਆ ਦੀ ਅਗਲੀ ਪੀੜ੍ਹੀ ਲਈ ਬਜ਼ੁਰਗਾਂ ਦੀ ਚਿੰਤਾ ਹੈ ਕਿਉਂਕਿ ਉਹ ਆਪਣੀ ਪੀੜ੍ਹੀਆਂ ਤੋਂ ਚੱਲਦੀ ਪਰੰਪਰਾ ਨੂੰ ਛੱਡ ਕੇ ਫਾਸਟ ਫੂਡ, ਕੋਲਡ ਡਰਿੰਕਸ ਤੇ ਮਾਡਰਨ ਲਾਈਫ ਸਟਾਈਲ ਵੱਲ ਵਧ ਰਹੇ ਨੇ, ਜਿਸ ਦੇ ਨਤੀਜੇ ਵੀ ਦਿਖ ਰਹੇ ਨੇ। blue zone ਸੁੰਗੜ ਕੇ 5% ਰਹਿ ਗਿਆ ਹੈ। ਬਜ਼ੁਰਗ ਇਸ ਗੱਲ ਦੀ ਚਿੰਤਾ ਕਰਦੇ ਨੇ ਕਿ ਕਿਤੇ blue zone ਖਤਮ ਹੀ ਨਾ ਹੋ ਜਾਵੇ। ਓਕੀਨਾਵਾ ਵਿੱਚ ਵੀ ਇਹੀ ਹੋ ਰਿਹਾ ਹੈ। ਰੈਸਟੋਰੈਂਟਸ ਚੇਨਸ ਤੇ ਖਾਣ ਪੀਣ ਵਿੱਚ ਬਦਲਾਵ ਕਰਕੇ ਨਵੀਂ ਪੀੜ੍ਹੀ ਵਿੱਚ ਮੋਟਾਪੇ ਦੀ ਦਰ ਸਾਰੇ ਜਾਪਾਨ ਵਿੱਚ ਬਹੁਤ ਜ਼ਿਆਦਾ ਹੈ। ਅਮਰੀਕੀਆਂ ਨੇ ਆਪਣੇ ਰੋਜ਼ਾਨਾ ਕਰਨ ਵਾਲੇ ਕੰਮਾਂ ਨੂੰ ਆਟੋਮੇਟਡ ਮਸ਼ੀਨਾਂ ਨਾਲ ਜੋੜ ਲਿਆ ਹੈ। ਸਰੀਰਕ ਮੁਸ਼ੱਕਤ ਘੱਟ ਕਰ ਦਿੱਤੀ ਹੈ। ਮਨੁੱਖੀ ਸੁਭਾਅ ਵੀ ਹੈ ਸੁਆਦਲਾ ਖਾਣਾ। ਪਹਿਲਾ ਮੌਕਾ ਮਿਲਦੇ ਹੀ ਅਸੀਂ ਨਮਕ, ਮਿੱਠਾ ਤੇ ਕੁਰਕੁਰਾ ਵਰਗੇ ਕਈ ਪੈਕਡ ਫੂਡ ਖਾਂਦੇ ਹਾਂ, ਕੋਲਡ ਡਰਿੰਕ ਪੀਂਦੇ ਹਾਂ, ਜੋ ਕਿ ਸਿਰਫ ਮੋਟਾਪਾ ਹੀ ਦਿੰਦੇ ਨੇ। ਅਸੀਂ ਪਹਿਲਾ ਮੌਕਾ ਮਿਲਦੇ ਹੀ ਆਰਾਮ ਕਰਨ ਦੀ ਤਿਆਰੀ ਵਿੱਚ ਰਹਿੰਦੇ ਹਾਂ। ਦਰਅਸਲ ਅਸੀਂ ਆਟੋਮੇਸ਼ਨ ਦੇ ਵੀ ਬਹੁਤ ਵੱਡੇ ਸ਼ਿਕਾਰ ਹਾਂ। ਡੇਨ ਨੇ ਸਿੱਖਿਆ ਕਿ ਸਾਨੂੰ ਆਪਣਾ ਲਾਈਫ ਸਟਾਈਲ ਉਹਨਾਂ ਜਗ੍ਹਾਵਾਂ ਵਰਗਾ ਕਰਨਾ ਪਵੇਗਾ ਜਿਸ ਜਗ੍ਹਾ ਤੇ ਲੰਬੀ ਉਮਰ ਵਾਲੇ ਸਭ ਤੋਂ ਜ਼ਿਆਦਾ ਲੋਕ ਪੈਦਾ ਹੁੰਦੇ ਨੇ। ਭੂਗੋਲਿਕ ਤੌਰ ਤੇ ਚਾਹੇ ਬਲੂ ਜ਼ੋਨਸ ਦੁਨੀਆ ਦੇ ਵੱਖ-ਵੱਖ ਕੋਨਿਆਂ ਵਿੱਚ ਦੂਰ-ਦੂਰ ਹੋਣ, ਪਰ ਆਪਸ ਵਿੱਚ ਇਹਨਾਂ ਵਿੱਚ ਕੁਝ ਸਮਾਨਤਾਵਾਂ ਹਨ। blue zone ਵਿੱਚ ਕੋਈ ਵੀ ਜਿਮ ਨਹੀਂ ਹੈ, ਉਹ ਕਸਰਤ ਨਹੀਂ ਕਰਦੇ, ਉਹ ਕੰਮ ਕਰਦੇ ਨੇ। ਖਾਣਾ ਖਾਣ ਜਾਣ ਲਈ ਵੀ ਜਾਂ ਬਾਜ਼ਾਰ ਜਾਣ ਲਈ ਵੀ ਪੈਦਲ ਚੱਲਦੇ ਨੇ। ਘਰਾਂ ਵਿੱਚ ਬਗੀਚੇ ਨੇ ਜਿੱਥੇ ਉਹ ਹੌਲੀ-ਹੌਲੀ ਜੋ ਵੀ ਕੰਮ ਕਰਦੇ ਨੇ ਉਹ ਐਕਸਰਸਾਈਜ਼ ਹੋ ਰਹੀ ਹੈ। ਉਹਨਾਂ ਕੋਲ ਬਗੀਚੇ ਦੇ ਕੰਮ ਕਰਨ ਲਈ ਆਟੋਮੇਟਡ ਮਸ਼ੀਨਾਂ ਨਹੀਂ ਰੱਖੀਆਂ। ਇਹ ਐਕਸਰਸਾਈਜ਼ ਕਿਸੇ ਵੀ ਜਿਮ ਤੋਂ ਜ਼ਿਆਦਾ ਹੈ। ਇਹ ਲੋਕ ਧਾਰਮਿਕ ਨੇ ਤੇ ਆਸਥਾ ਨਾਲ ਜੁੜੇ ਹੋਏ ਨੇ, ਲਗਭਗ ਚਿੰਤਾ ਤੋਂ ਮੁਕਤ ਨੇ। ਦੁਪਹਿਰ ਵੇਲੇ ਆਰਾਮ ਕਰਦੇ ਨੇ, ਇਕੱਠੇ ਬੈਠਦੇ ਨੇ, ਸਮਾਂ ਬਿਤਾਉਂਦੇ ਨੇ। ਇਹ ਸਭ ਉਹਨਾਂ ਦੀ ਰੋਜ਼ਮਰਰਾ ਦੀ ਰੂਟੀਨ ਹੈ। ਲੰਬੀ ਉਮਰ ਲਈ ਸਹੀ ਤੇ ਸ਼ੁੱਧ ਕੁਦਰਤੀ ਬਣਾਇਆ ਖਾਣਾ, ਗ੍ਰੀਸ ਦੀ ਖੁਰਾਕ ਵਿੱਚ ਵਾਈਨ ਦਾ ਹਿੱਸਾ ਰੋਜ਼, ਪਰ ਇਹ ਬਹੁਤ ਥੋੜ੍ਹੀ ਮਾਤਰਾ ਹੈ। ਹਾਰਾ ਨਾਕੀ ਹੂ, ਜੋ ਕਿ ਇਹ ਯਾਦ ਕਰਾਉਂਦਾ ਹੈ ਕਿ ਇੱਕ ਭੁੱਖ ਤੋਂ 80% ਖਾਣਾ ਹੈ, ਭਰ ਪੇਟ ਨਹੀਂ ਖਾਣਾ। ਇਹ ਹਮੇਸ਼ਾ ਪਰਿਵਾਰਕ ਰੂਪ ਵਿੱਚ ਬੈਠਦੇ ਨੇ ਤੇ ਰੱਬ ਦਾ ਸ਼ੁਕਰ ਕਰਦੇ ਨੇ ਖਾਣ ਲਈ। ਇਸ ਵਿੱਚ ਸੰਯੁਕਤ ਪਰਿਵਾਰ ਇਹਨਾਂ ਸਭ ਬਲੂ ਜ਼ੋਨਸ ਵਿੱਚ ਇੱਕ ਵੱਡਾ ਰੋਲ ਅਦਾ ਕਰ ਰਹੇ ਨੇ। ਬਜ਼ੁਰਗ ਪਰਿਵਾਰਾਂ ਵਿੱਚ ਹੀ ਰਹਿੰਦੇ ਨੇ, ਫਿਰ ਉਹ ਆਪਣੇ ਸਮਾਜਿਕ ਰਿਸ਼ਤਿਆਂ ਵਿੱਚ ਵੀ ਸੁਮੇਲ ਰੱਖਦੇ ਨੇ, ਜੋ ਕਿ ਇੱਕ ਵੱਡਾ ਪਰਿਵਾਰ ਬਣਾਉਂਦਾ ਹੈ। ਸਹੀ ਦੋਸਤ ਚੰਗੀਆਂ ਆਦਤਾਂ ਤੇ ਚੰਗੇ ਵਿਚਾਰਾਂ ਨਾਲ ਜੋੜਦੇ ਨੇ। ਸਕਾਰਾਤਮਕ ਉਸਾਰੂ ਰਹਿਣਾ ਬਹੁਤ ਜ਼ਰੂਰੀ ਹੈ। ਇਹਨਾਂ ਵਿੱਚ ਕੋਈ ਵੀ ਅਜਿਹੀ ਬਿਮਾਰੀ ਪੈਦਾ ਨਹੀਂ ਹੁੰਦੀ ਜਿਸ ਨਾਲ ਜ਼ਿੰਦਗੀ ਘਟ ਜਾਂਦੀ ਹੈ। 2009 ਵਿੱਚ ਡੈਨ ਨੇ ਅਲਬਰਟ ਲੇ ਨਾਮ ਦਾ ਸ਼ਹਿਰ, ਜੋ ਕਿ ਮਿਨੀਸੋਟਾ ਅਮਰੀਕਾ ਵਿੱਚ ਹੈ, ਨੂੰ ਚੁਣਿਆ, ਜਿਸ ਦੀ ਗਿਣਤੀ 18,000 ਸੀ। 20,000 ਦੀ ਆਬਾਦੀ ਵਾਲੇ ਸ਼ਹਿਰ ਵਿੱਚ ਆਪਣੀ ਕਾਰਪੋਰੇਸ਼ਨ ਬਣਾ ਸਕਦੇ ਹੋ। ਇਹਨਾਂ 18,000 ਲੋਕਾਂ ਤੇ ਡੈਨ ਨੇ ਜੋ ਕੀਤਾ, ਉਸ ਦੇ ਨਤੀਜੇ ਦਿਖਣ ਲੱਗੇ ਨੇ। ਉਹਨਾਂ ਨੇ ਛੋਟੇ-ਛੋਟੇ ਗਰੁੱਪਾਂ ਵਿੱਚ ਲੋਕਾਂ ਨੂੰ ਸੈਰ ਕਰਕੇ ਗੱਲਾਂ ਕਰਨੀਆਂ ਸ਼ੁਰੂ ਕਰਵਾਈਆਂ। ਉਹਨਾਂ ਲਈ ਦੁਕਾਨਾਂ ਵੀ ਬਣਾਈਆਂ ਜਿਹੜੀਆਂ ਸਿਹਤਮੰਦ ਕੁਦਰਤੀ ਭੋਜਨ ਮੁਹੱਈਆ ਕਰਵਾਉਂਦੀਆਂ ਸੀ। ਬਾਜ਼ਾਰਾਂ ਤੱਕ ਤੁਰ ਕੇ ਆਉਣ ਲਈ ਪੈਦਲ ਰਸਤੇ ਬਣਾਏ। ਸਰਡਨੀਆ ਤੇ ਓਕੀਨਾਵਾ ਦੋਵੇਂ ਸ਼ਹਿਰਾਂ ਵਿੱਚ ਅਰਬਨ ਲਾਈਫ ਸਟਾਈਲ ਤੋਂ ਪਰੇ ਨੇ, ਅਲੱਗ-ਅਲੱਗ ਨੇ। ਸਰਡਨੀਆ ਚਾਹੇ ਯੂਰਪ ਦੇ ਵਿਚਕਾਰ ਹੀ ਵਸਿਆ ਹੋਇਆ ਹੈ। ਸਿੰਗਾਪੁਰ ਨੇ ਇਸੇ ਤਰਜ਼ ਤੇ ਸਰਕਾਰੀ ਰੂਪ ਵਿੱਚ ਕੁਝ ਪਹਿਲ ਕਦਮੀ ਕੀਤੀ ਹੈ, ਜਿਵੇਂ ਕਿ ਜੇ ਤੁਸੀਂ ਆਪਣੇ ਮਾਤਾ-ਪਿਤਾ ਨੂੰ ਆਪਣੇ ਨਾਲ ਰੱਖਦੇ ਹੋ ਤਾਂ ਉਹਨਾਂ ਨੂੰ ਇੱਕ ਭੱਤਾ ਦਿੱਤਾ ਜਾਂਦਾ ਹੈ, ਚਾਹੇ ਤੁਸੀਂ ਸਾਹਮਣੇ ਵਾਲੀ ਬਿਲਡਿੰਗ ਵਿੱਚ ਹੀ ਆਪਣੇ ਮਾਤਾ-ਪਿਤਾ ਨੂੰ ਰੱਖਦੇ ਹੋ। ਉਹਨਾਂ ਨੇ ਬਹੁ ਮੰਜ਼ਲੀਆਂ ਬਿਲਡਿੰਗਾਂ ਦੀਆਂ ਛੱਤਾਂ ਤੇ ਗ੍ਰੀਨ ਹਾਊਸ ਬਣਾਏ ਜਿੱਥੇ ਬਜ਼ੁਰਗ ਬਾਗਬਾਨੀ ਕਰਦੇ ਨੇ। ਉਹਨਾਂ ਨੇ ਕਾਰਾਂ ਖਰੀਦਣ ਤੇ ਟੈਕਸ ਡਬਲ ਕਰ ਦਿੱਤੇ ਤੇ ਪਬਲਿਕ ਟਰਾਂਸਪੋਰਟੇਸ਼ਨ ਵੀ ਡਬਲ ਕਰ ਦਿੱਤੀ। ਲੋਕੀ ਜ਼ਿਆਦਾ ਤੁਰਦੇ ਨੇ, ਸਾਰਾ ਸ਼ਹਿਰ ਕੁਝ ਕਿਲੋਮੀਟਰਾਂ ਵਿੱਚ ਹੀ ਸਿਮਟ ਜਾਂਦਾ ਹੈ। ਹਰੇਕ ਇਮਾਰਤ ਬਹੁ ਮੰਜ਼ਲੀ ਹੈ, ਸਰਕਾਰ ਹੀ ਘਰ ਬਣਾਉਂਦੀ ਹੈ, ਜਿਸ ਨਾਲ ਪਰਿਵਾਰਾਂ ਵਿੱਚ ਪਿਆਰ ਵੱਧਦਾ ਹੈ, ਜੋ ਕਿ ਅਸੀਂ blue zone ਵਿੱਚ ਹੁਣ ਤੱਕ ਹੁੰਦਾ ਵੀ ਦੇਖਿਆ ਹੈ। ਮੇਰਾ ਸੰਖੇਪ ਇਹ ਹੈ ਕਿ ਅਸੀਂ ਜਿਹੜੀਆਂ ਸਮਾਜਿਕ ਪਰਿਸਥਿਤੀਆਂ ਵਿੱਚ ਹਾਂ, ਜੋ ਸਾਡੀਆਂ ਸਦੀਆਂ ਤੋਂ ਚੱਲਦੀਆਂ ਪਰੰਪਰਾਵਾਂ ਨੇ, ਉਹਨਾਂ ਵੱਲ ਹੀ ਸਿਰਫ ਮੁੜ ਕੇ ਦੇਖਣਾ ਹੈ। ਸਾਨੂੰ ਕੁਝ ਵੀ ਨਵਾਂ ਕਰਨ ਦੀ ਲੋੜ ਨਹੀਂ ਪੈਣੀ। ਅਸੀਂ ਵੱਡਿਆਂ ਪਰਿਵਾਰਾਂ ਵਿੱਚ ਹੀ ਰਹਿੰਦੇ ਰਹੇ ਹਾਂ, ਪਰ ਅਸੀਂ ਇਸ ਤੋਂ ਦੂਰ ਹੋ ਰਹੇ ਹਾਂ, ਜੋ ਕਿ blue zone ਦੇ ਲੋਕ ਕਰ ਰਹੇ ਨੇ। ਇਹ ਮੈਨੂੰ ਸਭ ਤੋਂ ਵੱਡਾ ਰਾਜ ਇਸ ਲਈ ਲੱਗਦਾ ਹੈ ਕਿਉਂਕਿ ਅਸੀਂ ਸੋਸ਼ਲ ਐਨੀਮਲ, ਸਮਾਜਿਕ ਜੀਵ ਹਾਂ। ਪੌਣ ਪਾਣੀ ਨਾਲੋਂ ਜ਼ਿਆਦਾ ਅਸਰ ਸਾਡੇ ਤੇ ਸਾਡੇ ਆਲੇ ਦੁਆਲੇ ਦੇ ਲੋਕਾਂ ਦਾ ਪੈਂਦਾ ਹੈ। ਸੰਗਤ ਕਿਸ ਦੀ ਕਰ ਰਹੇ ਹੋ? ਤੁਹਾਡੀ ਸੰਗਤ ਦਾ ਅਸਰ ਤੁਹਾਡੇ ਤੇ ਹੋਵੇਗਾ ਹੀ, ਚਾਹੇ ਉਹ ਬੈਠਣ ਉੱਠਣ ਦਾ ਹੋਵੇ ਜਾਂ ਖਾਣ ਪੀਣ ਦਾ, ਜੋ ਕਿ ਸਾਡੀ ਸਿਹਤ ਨਾਲ ਸਿੱਧਾ ਸੰਬੰਧ ਰੱਖਦਾ ਹੈ। ਜਿੰਨਾ ਹੋ ਸਕੇ ਕੁਦਰਤੀ ਖਾਓ। ਕੁਦਰਤ ਦਾ ਮਤਲਬ ਹੈ ਜੇ ਤੁਸੀਂ ਫਲ ਖਾਣਾ ਹੈ ਤਾਂ ਉਸ ਨੂੰ ਫਲ ਦੇ ਰੂਪ ਵਿੱਚ ਹੀ ਖਾਓ, ਨਾ ਕਿ ਉਸ ਦਾ ਜੂਸ ਕੱਢ ਕੇ ਪੀਓ। ਚਾਹੇ ਉਹ ਦੇਖਣਾ ਸੁਣਨ ਨੂੰ ਕਿੰਨਾ ਵੀ ਸੋਹਣਾ ਲੱਗੇ, ਪਰ ਉਸ ਵਿੱਚ ਫਰੈਕਟੋਜ਼ ਦੀ ਇੰਨੀ ਜ਼ਿਆਦਾ ਭਰਮਾਰ ਹੋ ਜਾਂਦੀ ਹੈ ਕਿ ਤੁਹਾਡਾ ਸਰੀਰ ਉਸ ਨੂੰ ਝੱਲ ਹੀ ਨਹੀਂ ਸਕਦਾ। ਤੁਸੀਂ ਡਾਇਬਟੀਜ਼ ਦਾ ਸ਼ਿਕਾਰ ਹੋਵੋਗੇ ਹੀ, ਅੱਜ ਨਹੀਂ ਤਾਂ ਕੱਲ੍ਹ। ਅਕੇਰੀਆ ਦੇ ਲੋਕੀ ਇੱਕ ਖਾਸ ਕਿਸਮ ਦੀ ਖਮੀਰ ਕਰਕੇ ਬ੍ਰੈਡ ਬਣਾਉਂਦੇ ਨੇ। ਬ੍ਰੈਡ ਵਿੱਚ ਕਾਰਬਸ ਘੱਟੋ ਘੱਟ 67% ਨੇ, ਜੋ ਕਿ ਹਰ ਇੱਕ ਮੂਲ ਅਨਾਜ ਵਿੱਚ ਨੇ, ਪਰ ਮੂਲ ਅਨਾਜ ਦਾ ਗਲਾਈਸੈਮਿਕ ਇੰਡੈਕਸ ਦੇਖਣ ਦੀ ਲੋੜ ਵੀ ਹੈ। ਉਹ ਅਨਾਜ ਤੁਹਾਡੇ ਸਰੀਰ ਵਿੱਚ ਕਿੰਨੀ ਦੇਰ ਵਿੱਚ ਖੂਨ ਵਿੱਚ ਘੁਲੇਗਾ। ਜਿਹੜੇ ਸਾਡੇ ਵਿਰਾਸਤੀ ਅਨਾਜ ਨੇ, ਜਿਵੇਂ ਕੋਧਰਾ, ਕੰਗਣੀ, ਕੁੱਟਕੀ, ਸਵਾਂਕ, ਹਰੀਕੰਗਣੀਂ, ਰਾਗੀ ਵਰਗੇ, ਜਿਨ੍ਹਾਂ ਨੂੰ ਜੇ ਤੁਸੀਂ ਖਮੀਰ ਕੇ ਖਾਂਦੇ ਹੋ, ਜੋ ਕਿ ਸੰਭਵ ਵੀ ਹੈ, ਤਾਂ ਇਹ ਖਮੀਰ ਨਾ ਸਾਨੂੰ ਸਾਡੀ ਤੰਦਰੁਸਤੀ ਵਾਪਸ ਦੇਵੇਗਾ, ਨਾਲ ਹੀ ਅਸੀਂ ਆਪਣੀ ਵਿਰਾਸਤ ਨਾਲ ਜੁੜ ਜਾਵਾਂਗੇ। ਇਸ ਵਿੱਚ ਵੀ ਕੰਪਲੈਕਸ ਕਾਰਬੋਹਾਈਡਰੇਟਸ ਦਾ ਜੋ ਸੰਗਮ ਹੈ ਤੇ ਫਾਈਬਰ ਨਾਲ ਜੋ ਸੁਮੇਲ ਹੈ, ਉਹ ਗਲਾਈਸੈਮਿਕ ਇੰਡੈਕਸ ਲੋਡ ਨੂੰ ਕਿਤੇ ਘੱਟ ਕਰ ਦਿੰਦਾ ਹੈ, ਜੋ ਕਿ ਅਸੀਂ ਕਣਕ ਜਾਂ ਚਾਵਲ ਵਿੱਚ 25 ਮਿੰਟ ਤੋਂ 35 ਮਿੰਟ ਦੇ ਵਿੱਚ ਸਾਡੇ ਸਰੀਰ ਵਿੱਚ ਘੁਲ ਜਾਂਦੇ ਨੇ। ਇਸ ਦੇ ਉਲਟ ਇਹ ਵਿਰਾਸਤੀ ਕੋਧਰਾ, ਕੰਗਣੀ, ਕੁੱਟਕੀ ਤੇ ਸਵਾਂਕ ਸਾਡੇ ਸਰੀਰ ਵਿੱਚ 5 ਤੋਂ 6 ਘੰਟੇ ਵਿੱਚ ਘੁਲਦੇ ਨੇ। ਅਸੀਂ ਕਿਸੇ ਵਿਦੇਸ਼ੀ ਟੋਟਕੇ ਜਾਂ ਅਨਾਜ ਵੱਲ ਭੱਜਣ ਦੀ ਬਜਾਏ ਆਪਣਾ ਵਿਰਾਸਤੀ ਸਰਮਾਇਆ ਸਾਂਭੀਏ, ਜੋ ਕਿ ਸਾਨੂੰ ਤੰਦਰੁਸਤੀ ਵਾਪਸ ਦੇਵੇਗਾ। ਨਾਲ ਹੀ ਅਸੀਂ ਆਪਣੀ ਵਿਰਾਸਤ ਨਾਲ ਜੁੜ ਜਾਵਾਂਗੇ। ਇੱਥੇ ਅਸੀਂ ਅਗਲੇ ਕੁਝ ਸਾਲਾਂ ਵਿੱਚ ਜਿਹੜੀ ਬਿਪਤਾ ਸਾਨੂੰ ਪਾਣੀ ਦੀ ਹੋਣ ਵਾਲੀ ਹੈ, ਉਸ ਤੋਂ ਵੀ ਬਚ ਸਕਦੇ ਹਾਂ, ਕਿਉਂਕਿ ਇਹਨਾਂ ਅਨਾਜਾਂ ਨੂੰ ਉਗਾਉਣ ਲਈ ਕਣਕ ਜਾਂ ਚਾਵਲ ਦੇ ਬਨਿਸਬਤ 10ਵਾਂ ਹਿੱਸਾ ਹੀ ਪਾਣੀ ਦੀ ਲੋੜ ਪੈਂਦੀ ਹੈ। ਇਹ ਅਨਾਜਾਂ ਦੀਆਂ ਹੋਰ ਸਿਫਤਾਂ ਕਿਸੇ ਹੋਰ ਵੀਡੀਓ ਵਿੱਚ ਕਰਾਂਗੇ। ਜੇ ਤੁਸੀਂ ਵੀ ਆਪਣੇ ਆਲੇ ਦੁਆਲੇ blue zone ਬਣਾਉਣਾ ਚਾਹੁੰਦੇ ਹੋ ਤਾਂ ਅਸੀਂ ਮਿਲ ਕੇ ਕੋਸ਼ਿਸ਼ ਕਰ ਸਕਦੇ ਹਾਂ। ਇਸ ਲਈ ਅਸੀਂ ਇੱਕ telegram ਦਾ ਲਿੰਕ ਵੀ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੈ, ਤੁਸੀਂ ਉਸ ਨੂੰ ਕਲਿੱਕ ਕਰਕੇ ਜੁਆਇਨ ਕਰ ਸਕਦੇ ਹੋ। ਮੈਂ ਇਸ ਵੀਡੀਓ ਨੂੰ ਨਵੀਂ ਸ਼ੁਰੂਆਤ ਨਾਲ ਵਿਰਾਮ ਦਿੰਦਾ ਹਾਂ। ਆਪਣਾ ਤੇ ਆਪਣਿਆਂ ਦਾ ਧਿਆਨ ਰੱਖੋ। ਰੱਬ ਰਾਖਾ।